ਆਪਣੇ ਬਾਪੂ ਇੱਥੇ ਤੁਰੇ ਫਿਰਦੇ ਮੇਲੇ 'ਚ, ਸਾਰੇ ਰੌਣਕ ਮੇਲਾ ਦੇਖੀ ਜਾਂਦੇ ਆ। ਤੇ ਬਾਪੂ ਜੀ, ਕਿਵੇਂ ਆ ਦੀਵਾਲੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜਿਵੇਂ ਆਪਣੇ ਕਹਿੰਦੇ ਹੁੰਦੇ ਇੰਡੀਆ 'ਚ ਦੀਵਾਲੀ ਕੀ ਕਹਿੰਦੀ ਹੈ, ਉਵੇਂ ਇੱਥੇ ਅੱਛਾ, ਮੈਂ ਤਾਂ ਮਿਸ ਕਰ ਰਿਹਾ ਜੀ ਪੰਜਾਬ ਵਾਲੀ ਦੀਵਾਲੀ ਨੂੰ।
ਉਵੇਂ ਹੀ ਇੱਥੇ ਵੇ, ਸਭ ਕੁਝ ਉਵੇਂ ਹੀ ਹੈ। ਨਾ ਨਾ, ਇਹ ਸਾਨੂੰ ਤਾਂ ਵਧੀਆ ਲੱਗੀ ਹੈ ਜੀ।
ਤੁਹਾਨੂੰ ਵਧੀਆ ਲੱਗੀ?
ਹਾਂ, ਮੈਂ ਤੀਸਰੀ ਵਾਰੀ ਆਇਆ ਵਾਂ ਹੁਣ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ? ਅੱਛਾ, ਤੀਜੀ। ਵੈਸੇ ਇੰਡੀਆ ਹੀ ਰਹਿੰਦੇ ਹੋ?
ਹਾਂ, ਇੰਡੀਆ ਹੀ ਰਹਿੰਦੇ ਹਾਂ।
ਠੀਕ ਹੈ। ਜਿਵੇਂ ਮੈਂ ਕਿਹਾ ਉੱਥੇ ਬੱਕਰੇ ਮੁਰਗੇ ਚੱਲਦੇ ਸੀ, ਇੱਥੇ ਘਰੇ ਚੱਲੂ ਸਾਰਾ, ਇੱਥੇ ਨਹੀਂ ਚੱਲਦਾ ਹੈ।
ਇੱਥੇ ਵੀ ਸਭ ਕੁਝ ਚੱਲਦਾ, ਸਭ ਚੱਲਦਾ।
ਬੱਕਰੇ ਬੁਲਾਉਂਦੇ ਵੀ ਆ ਫਿਰ? ਐ ਨਹੀਂ
ਹਾਂ, ਪੂਰੇ।
ਬੱਕਰੇ ਗਾ ਕੇ ਬੱਕਰੇ ਬੁਲਾਉਣ ਵਾਲਾ ਇੱਥੇ ਕਨਸੈਪਟ ਹੈ ਨਹੀਂ। ਗੋਰੇ ਸ਼ਿਕਾਇਤ ਕਰ ਦਿੰਦੇ ਆ ਵੀ ਭਾਈ ਆ ਫਲਾਣਾ ਬੰਦਾ ਰੱਜਿਆ ਫਿਰਦਾ ਹੈ।
ਨਾ ਨਾ, ਅਸੀਂ ਦੇਸੀ ਪੀਵੀ ਦੀ ਹੈ ਆਪਣੀ ਕੱਢ ਕੇ।
ਚਲਾਉਂਦੇ ਆ? ਅੱਛਾ, ਉਹ ਸਟੇਟਮੈਂਟ ਦੂਰ ਤੱਕ ਵਗ ਜਾਂਦੀ ਹੈ ਕਈ ਵਾਰੀ।
ਕੋਈ ਗੱਲ ਨਹੀਂ, ਉਹ ਜੋ ਹੋਏਗਾ ਵੇਖੀ ਜਾਏਗੀ ਬਾਅਦ ਚ।
ਅੱਛਾ, ਨਾ ਨਾ, ਗੋਰੇ ਨਹੀਂ ਨਹੀਂ, ਗੋਰੇ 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 ਕਹਿੰਦੇ ਤਾਂ ਨਹੀਂ ਕੁਛ?
ਨਹੀਂ, ਐਤਕੀ ਨਹੀਂ ਕੱਢਣੀ ਪਰ।
ਨਾ, ਕੁਛ ਨਹੀਂ ਕਹਿੰਦੇ ਵਿਚਾਰੇ।
ਅੱਛਾ, ਇਹ ਸੜਕਾਂ ਦੇ ਬਾਪੂ ਜੀ ਹੁਣੀ ਕਹਿੰਦੇ ਪੂਰਾ ਬੁਰਰਾ ਬੁਰਰਾ ਪੂਰਾ ਚੱਲੂਗਾ ਕੰਮ ਹੈ।
ਨਾ ਨਾ, ਹਾਂ, ਪੂਰੀ ਇੱਜ਼ਤ ਕਰਦੇ ਨੇ।
ਚਲੋ, Thank you ਜੀ, ਸ਼ੁਕਰੀਆ, ਚੰਗਾ ਲੱਗਿਆ ਜੀ।
Thank you, thank ਸ਼ੁਕਰੀਆ ਜੀ, ਸ਼ੁਕਰੀਆ।
ਹਾਂਜੀ, ਆਜੋ ਜੀ, ਤੁਹਾਨੂੰ ਦਿਖਾਉਂਦੇ ਆਪਾਂ ਇੱਥੇ ਨਾਲ ਨਾਲ। ਤੇ ਹਾਂਜੀ, ਇਹ ਮਠਾਈਆਂ ਦੀ ਦੁਕਾਨ ਹੈ ਮੈਨੂੰ ਲੱਗਦਾ, ਤੇ ਇਸ ਤਰੀਕੇ ਦੀ ਹੈ ਜੀ। ਆਹ ਤਾਂ ਕੋਈ ਬਾਈ ਹੋਰ ਵੀ ਬੂ ਵੰਡੀ ਜਾਂਦੇ ਆ।
ਇਹ ਕੀ ਆ?
ਤੇ ਮੈਂ ਨਾ ਇੱਥੇ ਪਟਾਕੇ ਪਟੂਕਿਆਂ ਦੀ ਦੇਖ ਰਿਹਾ ਸੀ ਦੁਕਾਨ ਵੀ ਹੋਵੇ ਕੋਈ, ਤੇ ਇੱਥੇ ਕਹਿੰਦੇ ਪਟਾਕੇ ਵਗੈਰਾ ਵਿਕਦੇ ਨਹੀਂ ਹੈਗੇ।
ਇੱਥੇ ਉਹ ਨੇ ਰਿਪਨ, ਗੁਲਾਬ ਜਾਮਣਾ ਤੇ ਬਰਫੀ ਵਗੈਰਾ ਵੀ ਜਿਹਨੇ ਲੈਣੀ ਹੈ, ਜਿਵੇਂ ਬਾਕਸ ਜਿਹੇ ਚ ਨਹੀਂ ਹੁੰਦੇ ਉਹ ਡੱਬੇ ਜਿਹੇ ਚ ਢੋਲ ਜਿਹੇ ਹੁੰਦੇ ਨੇ ਜਿਹੜੇ, ਉਵੇਂ ਆ।
ਅੱਛਾ, ਸਮਾਨ ਹੈ। ਹਾਂਜੀ, ਇੱਥੋਂ ਬਾਈ ਦੱਸ ਰਹੇ ਸੀ, ਕਹਿੰਦੇ ਪਟਾਕੇ ਬੈਨ ਆ। ਖੁਸ਼ੀ, ਹਾਂ, ਆਸਟ੍ਰੇਲੀਆ 'ਚ।
ਆਹ ਆਹ ਪਰ ਇੱਥੇ ਕੱਢ ਸਕਦੇ ਆ ਨਾ, ਪਰਮਿਸ਼ਨ ਲੈਣੀ ਪੈਂਦੀ ਹੈ ਮੈਨੂੰ ਲੱਗਦਾ।
ਤੇ ਆਹ ਦੇਖੋ ਜੀ, ਆਹ ਦੀਵੇ ਵਿਕੀ ਜਾਂਦੇ ਆ।
ਇਹ ਡੈਕੋਰੇਸ਼ਨ ਦਾ ਹੈ ਨਾ ਨਾਲੇ।
ਹਾਂ, ਡੈਕੋਰੇਸ਼ਨ ਲਿਜਾ ਸਕਦੇ ਹੋ ਤੁਸੀਂ, ਆਪਣੇ ਘਰਾਂ 'ਚ ਲਾ ਸਕਦੇ ਆ।
ਆ ਦੇਖੋ, ਦੀਵੇ ਦੇ ਨਾਲ ਬੱਤੀਆਂ ਵੀ ਦਿੰਦੇ ਨੇ।
ਤੇ ਆਹ ਦੀਵੇ, ਹਾਂਜੀ, ਇਹ ਦੀਵੇ ਵੀ ਇਹੋ ਜਿਹੇ ਇੰਡੀਆ ਤੋਂ ਆਉਂਦੇ ਆ ਸਾਰੇ।
ਆ ਦੇਖੋ, ਬੱਤੀਆਂ ਵੀ ਨਾਲ ਦਿੱਤੀਆਂ ਨੇ। ਆਪਣੇ ਤੁਹਾਡੇ ਜ਼ਿਆਦਾ ਜਦੋਂ ਆਪਾਂ ਛੋਟੇ ਹੁੰਦੇ ਸੀ, ਮਹੀਨਾ ਮਹੀਨਾ ਪਹਿਲਾਂ ਮੰਮੀ ਵਰਗੀਆਂ ਰੂੰ ਫੜਾ ਦਿੰਦੀਆਂ ਵੀ ਆ ਬੱਤੀਆਂ ਵੱਟੀ ਜਾਓ ਬੈਠ ਕੇ।
ਹਾਂ,
ਆਪਣੇ ਵੀ ਵੈਸੇ ਹੁਣ ਆਹ ਚੀਜ਼ ਹੋਣ ਲੱਗ ਗਈ, ਮਾਡਰਨ ਹੋ ਗਿਆ ਪੰਜਾਬ ਵੀ ਬਹੁਤ।
ਸਹੀ ਗੱਲ ਹੈ ਜੀ। ਸੋ ਇਹ ਤੋਂ ਬਿਨਾਂ ਜੀ ਕੁਛ ਧਾਰਮਿਕ ਜਿਹੜਾ ਲਿਟਰੇਚਰ ਆ ਉਹ ਵੀ ਪਿਆ ਹੈਗਾ, ਠੀਕ ਹੈ। ਤੇ ਭਗਵਤ ਗੀਤਾ, ਹਨੂਮਾਨ ਚਾਲੀਸਾ, ਮਤਲਬ ਤੁਸੀਂ ਇਹ ਆਪਣੇ ਪਾਠ ਸੰਬੰਧੀ ਵੀ ਚੀਜ਼ਾਂ ਲੈ ਸਕਦੇ ਆ।
ਭਗਵਤ ਗੀਤਾ
ਇਹ ਸਾਰੀਆਂ ਚੀਜ਼ਾਂ ਜੀ। ਤੇ ਨਾਲ ਨਾਲ ਮੈਂ ਤੁਹਾਨੂੰ ਇੱਧਰ ਦਿਖਾ ਦਾਂ, ਇੱਧਰ ਲਾਈਟਿੰਗ ਦਾ ਜਿਵੇਂ ਤਿਉਹਾਰ ਹੈ ਨਾ, ਤੇ ਰੌਸ਼ਨੀਆਂ ਦਾ ਤਿਉਹਾਰ ਹੈ ਦੀਵਾਲੀ, ਤੇ ਆਹ ਰੌਸ਼ਨੀਆਂ ਵਿਕ ਰਹੀਆਂ ਸਾਰੀਆਂ।
ਉਧਰ ਵੀ ਲਾਈਟਿੰਗ ਵੀ ਹੈ।
ਆਹ ਦੇਖੋ ਨੇੜਿਓਂ ਜਦੋਂ ਦਿਖਾਵਾਂਗੇ। ਵੈਸੇ ਨਾ ਆਹ ਝੰਡੇ ਵੀ ਵਿਕ ਰਹੇ ਇੰਡੀਆ ਦੇ।
I love my India.
ਯਾ ਲਵ ਇੰਡੀਆ, ਲਵ ਦੀਵਾਲੀ। ਦੇਖ ਲਓ ਗੋਰੇ ਹੈਗੇ, ਮਤਲਬ ਬੰਦੇ ਤਿਉਹਾਰ ਆਪਣਾ ਤੇ ਸਟਾਲਾਂ ਇਹਨਾਂ ਬੰਦੇ ਨੇ ਆਪਦੀਆਂ ਲਾਈਆਂ ਹੋਈਆਂ। ਤੇ ਕਿਉਂਕਿ ਮਾਰਕੀਟ ਹੈ ਜੀ, ਗਲੋਬਲਾਈਜੇਸ਼ਨ ਹੈ, ਤੇ ਇਹਨਾਂ ਨੇ ਚੀਜ਼ਾਂ ਵੇਚਣੀਆਂ, ਆਪਦੀਆਂ ਚੀਜ਼ਾਂ ਵੇਚੀ ਜਾਂਦੇ ਆ। ਵੈਸੇ ਹੁਣ ਮੈਂ ਤੁਹਾਨੂੰ ਦੱਸਾਂ ਵੀ ਦੀਵਾਲੀ ਦਾ ਆਪਣੇ ਵੀ ਉਹ ਚਾਅ ਨਹੀਂ ਰਿਹਾ ਜਿਹੜੀ ਅਸੀਂ ਬਚਪਨ 'ਚ ਕਦੇ ਦੇਖਿਆ ਕਰਦੇ ਸੀ ਨਾ। ਸਾਨੂੰ ਮਹੀਨਾ ਮਹੀਨਾ ਪਹਿਲਾਂ ਚਾਅ ਚੜਿਆ ਹੁੰਦਾ ਸੀ ਯਾਰ ਵੀ ਦੀਵਾਲੀ ਆਉਣੀ ਹੈ, ਦੀਵਾਲੀ ਆਉਣੀ ਹੈ। ਇਹ ਗੱਲ ਮੇਰੀ ਨਾ ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਿਹਨੂੰ ਕਿਹਨੂੰ ਪਹਿਲਾਂ ਚਾਅ ਜਿਹੜਾ ਹੁੰਦਾ ਸੀ ਨਾ, ਉਹ ਪਹਿਲਾਂ ਹੀ ਹੁੰਦਾ ਸੀ ਦੀਵਾਲੀ ਦਾ। ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਇੰਡੀਆ 'ਚ ਵੀ ਦੀਵਾਲੀ ਦੀਆਂ। ਪਤਾ ਨਹੀਂ ਮੋਹ ਪਿਆਰ ਘੱਟ ਗਿਆ, ਪਤਾ ਨਹੀਂ ਲੋਕਾਂ ਦਾ ਇਕੱਠੇ ਬੈਠਣਾ ਘੱਟ ਗਿਆ। ਪਹਿਲਾਂ ਤਾਂ ਕੀ ਹੁੰਦਾ ਸੀਗਾ ਜੀ, ਦੁਸਹਿਰੇ ਤੋਂ ਬਾਅਦ ਹੀ ਅਸੀਂ ਪਟਾਕੇ ਪਟੂਕੇ ਚਲਾਉਣੇ ਸ਼ੁਰੂ ਕਰ ਦੇਣੇ, ਕਦੇ ਇੱਕ ਪਟਾਕਾ ਚਲਾਇਆ, ਕਦੇ ਦੋ ਚਲਾਏ।
ਅਸਲ 'ਚ ਉਹ ਆਪਾਂ ਨੂੰ ਝੋਲਾ ਕੇ ਪਟਾਕਿਆਂ ਦਾ ਮਿਲਦਾ ਹੁੰਦਾ, ਉਹੀ ਵੰਡ ਕੇ ਜੇ ਚਲਾਉਣੇ ਹੁੰਦੇ ਸੀ।
ਹਾਂਜੀ, ਕੱਲਾ ਪਟਾਕੇ ਚਲਾਉਣਾ ਵੀ ਨਹੀਂ, ਮਤਲਬ ਅੰਦਰੋਂ ਇੱਕ ਖੁਸ਼ੀ ਹੁੰਦੀ ਸੀ ਯਾਰ ਵੀ ਦੀਵਾਲੀ ਆ ਰਹੀ ਹੈ, ਵੀ ਪਤਾ ਨਹੀਂ ਕੀ ਹੈ। ਉਹੀ ਖੁਸ਼ੀ ਨਾ ਮੈਨੂੰ ਹੁਣ ਤੱਕ ਮਤਲਬ ਥੋੜਾ ਉਹ ਕਰਦੀ ਹੈ ਵੀ ਜਦੋਂ ਖਿੱਚ ਪੈਂਦੀ ਹੈ। ਮੈਨੂੰ ਇਸ ਸਾਲ ਵੀ ਐਂ ਸੀਗਾ ਜੇ ਅਸੀਂ ਨਿਊਜ਼ੀਲੈਂਡ ਨਾ ਜਾਣਾ ਹੁੰਦਾ ਨਾ ਕਿ ਵੀ ਯਾਰ ਦੀਵਾਲੀ ਆਪਦੇ ਘਰੇ ਦੇਖੀਏ। ਆਪਣੇ ਵੈਸੇ ਪੰਜਾਬੀ ਚ ਆਉਂਦਾ ਵੀ ਇਹ ਦਾਲ ਰੋਟੀ ਘਰ ਦੀ ਦੀਵਾਲੀ ਅੰਮ੍ਰਿਤਸਰ ਦੀ ਹੈ, ਤੇ ਅੰਮ੍ਰਿਤਸਰ ਦੀ ਦੀਵਾਲੀ ਤਾਂ ਆਪਣੇ ਦਰਬਾਰ ਸਾਹਿਬ ਦੀ, ਉੱਥੇ ਵੀ ਅਸੀਂ ਇੱਕ ਸਾਲ ਦੇਖੀ ਹੈ, ਉਹ ਵੀ ਆਪਣੇ ਆਪ 'ਚ ਬਹੁਤ ਖੂਬਸੂਰਤ ਹੈ।
ਅੰਮ੍ਰਿਤਸਰ ਦੀ ਤਾਂ ਦੀਵਾਲੀ ਤਾਂ ਬਹੁਤ ਸੋਹਣੀ, ਬਹੁਤ ਸੋਹਣੀ।
ਪਰ ਬੰਦਾ ਤਿੱਥ ਤਿਉਹਾਰ ਤੇ ਘਰੇ ਹੋਵੇ ਜ਼ਿਆਦਾ ਵਧੀਆ ਲੱਗਦਾ। ਪਰ ਅਸੀਂ ਤਾਂ ਜਾ ਸਕਦੇ ਸੀ, ਅਸੀਂ ਮਿਸ ਕਰ ਰਹੇ ਹਾਂ।
ਅਸੀਂ ਤਾਂ ਮਿਸ ਕਰ ਰਹੇ ਹਾਂ।
ਮੈਂ ਤੁਹਾਨੂੰ ਰੀਅਲੀ ਦੱਸਾਂ, ਅੱਜ ਦਾ ਦਿਨ ਮੈਂ ਬਹੁਤ ਮਿਸ ਕਰ ਰਿਹਾ ਮੇਰੇ ਘਰ ਨੂੰ, ਤੇ ਪਰ ਜਵਾਕ ਕਰਕੇ ਹਾਂਜੀ ਟਰੈਵਲ ਕਰਨਾ ਸਾਡੇ ਲਈ ਔਖਾ ਸੀ।
ਪਰ ਐ ਹੋ ਜਾਂਦਾ ਨਾ ਵੀ ਜਿਵੇਂ ਰਣਜਿੰਦ ਛੋਟੀ ਆ, ਫਲਾਈਟ ਵੀ ਲੰਬੀ ਆ। ਹਾਂ।
ਪਰ ਧੰਨ ਨੇ ਜਿਹੜੇ ਪਰਦੇਸੀ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਤੋਂ ਯਾਰ ਘਰੇ ਨਹੀਂ ਗਏ ਹਨਾ, ਜਾਂ ਮਜਬੂਰੀਆਂ ਹੋ ਜਾਂਦੀਆਂ, ਕਿਸੇ ਦਾ ਵਰਕ ਪਰਮਿਟ ਨਹੀਂ, ਵੀਜ਼ਾ ਨਹੀਂ, ਜਾਂ ਕੰਮ ਕਾਰ 'ਚ ਬਿਜ਼ੀ, ਇੱਥੇ ਬਿਜ਼ੀ ਲਾਈਫ ਹੈ, ਤੇ ਫਿਰ ਐਂ ਸੈਲੀਬ੍ਰੇਟ ਹੋਈ ਜਾਂਦੀ ਹੈ ਜੀ। ਇਹ ਦੇਖੋ ਜੀ ਜਵਾਕਾਂ ਵਾਲੀਆਂ ਖੇਡਾਂ। ਹਾਂਜੀ, ਹਰੇ ਕ੍ਰਿਸ਼ਨਾ ਜੀ, ਕੈਸੇ ਹੋ ਜੀ? ਠੀਕ ਹੋ?
बस ठीक है। ये दामोदर आरती कराते हैं, तो आप आके कर लो, बहुत ब्लेसिंग्स मिलेगी।
अच्छा ये अच्छा जी,
ये एक महीना होता है, तो इसकी आप करोगे तो आपको सबको मिलेगी।
ठीक है जी, ठीक है जी, Thank you जी। देखते हैं जी, हाँ जी मैं थोड़ा देखता हूँ, हाँ जी बाद में करते हैं जी, रिकॉर्डिंग कर लूँ मैं फिर करते हैं जी।
तो कर हाँ, तो आके रिकॉर्डिंग करके आरती भी कर लो। मैं आपकी रिकॉर्डिंग इंस्टेंट। हाँ, और ये मंदिर बन रहा है नया,
ना ना कोई बात नहीं जी, जी आता हूँ जी, ना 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 आता हूँ जी मैं दोबारा।
तो आके आरती कीजिए, मैं आपकी रिकॉर्डिंग कर।
ਇਹ ਸ਼ਨੀ ਦੇਵਤਾ ਵੀ ਅੱਛਾ।
ਆ ਕੱਪੜੇ ਲੀੜੇ ਵਿਕੀ ਜਾਂਦੇ ਆ ਜੀ, ਤੇ ਬਾਕੀ ਹੋਰ ਸਮਾਨ ਆ ਗਿਆ ਸਾਰਾ। ਦੇਖੋ ਜੀ ਲੋਕ ਸ਼ਾਪਿੰਗ ਵੀ ਕਰਦੇ ਆ ਯਾਰ, ਜਿਵੇਂ ਹੁਣ ਸਮਾਨ ਸਮੂਨ ਖਰੀਦਣ ਆਉਂਦੇ ਆ ਹਨਾ ਜੀ। ਬੇਬੇ ਬਾਪੂ ਜੀ ਆ ਗਏ, ਆਪਣੇ ਪੰਜਾਬੀ ਯੂਨੀਵਰਸਿਟੀ ਦੇ ਮਿੱਤਰ ਆ ਬਾਈ ਮਨਦੀਪ, ਉਹਨਾਂ ਦੇ ਮਾਤਾ ਪਿਤਾ ਜੀ ਆ, ਤੇ ਸਪੈਸ਼ਲ ਮਿਲੇ ਖੜ ਕੇ। Thank you ਜੀ, ਚੰਗਾ ਲੱਗਿਆ। ਹਾਂਜੀ ਜੀ ਜੀ ਜੀ। ਇਹ ਨਿਊਜ਼ੀਲੈਂਡ ਘੁੰਮਣ ਫਿਰਨ ਆਏ ਹੋਏ ਆ, ਉਹ ਸੌਰੀ ਆਸਟ੍ਰੇਲੀਆ ਘੁੰਮਣ ਫਿਰਨ ਆਏ ਹੋਏ ਆ, ਹੈਂ ਵਿਜ਼ਟਰ ਵੀਜ਼ੇ ਤੇ ਆਏ ਆ।
ਹਾਂਜੀ ਹਾਂਜੀ, ਬੇਟੀ ਕੋਲ।
ਠੀਕ ਹੈ, ਕਦੋਂ ਜਾਣਾ ਜੀ?
2 ਨਵੰਬਰ ਨੂੰ।
ਅੱਛਾ 2 ਨਵੰਬਰ ਨੂੰ ਦੀਵਾਲੀ ਲੰਘਾ ਕੇ ਗਏ ਹੋ ਫਿਰ, ਹੈਂ?
ਹਾਂਜੀ ਹਾਂ, ਠੀਕ ਹੈ ਬੇਟੇ, ਗੋਡ ਬਲੈਸ you.
ਚਲੋ ਚਲੋ ਚਲੋ, ਹੋਰ ਚਲੋ ਠੀਕ ਹੈ ਜੀ, ਮਿਲਦੇ ਹਾਂ, ਸ਼ੁਕਰੀਆ ਸ਼ੁਕਰੀਆ। ਇਹ ਹੁਣ ਆਪਾਂ ਪਹੁੰਚ ਗਏ ਜੀ ਸਟੇਜ ਦੇ ਕੋਲ, ਤੇ ਸਟੇਜ ਤੇ ਇੱਥੇ ਕੁਝ ਕਲਚਰਲ ਐਕਟੀਵਿਟੀਜ਼ ਵੀ ਚੱਲ ਰਹੀਆਂ, ਪ੍ਰੋਗਰਾਮ ਚੱਲ ਰਹੇ ਆ। ਤੇ ਆਹ ਰਮਾਇਣ ਮਹਾਭਾਰਤ ਵਾਲੇ ਬੰਦੇ ਬੈਠੇ ਆ ਆਪਣੇ, ਇਹ ਵੀ ਪੂਰੇ ਸਜੇ ਧਜੇ ਹੋਏ ਆ, ਇਹਨਾਂ ਦੀ ਵੀ ਐਕਟੀਵਿਟੀ ਹੋਣੀ ਹੈ ਕੋਈ। ਤੇ ਇਸ ਤਰੀਕੇ ਦਾ ਜੀ ਪੂਰਾ ਜੋਸ਼ ਵਾਲਾ ਮੇਲਾ, ਇੱਥੇ ਥੋੜਾ ਜਿਹਾ ਮੇਲਾ ਜ਼ਿਆਦਾ ਭਰਿਆ ਹੋਇਆ ਤੇ ਕਾਫੀ ਲੋਕ ਆਏ ਬੈਠੇ ਆ, ਦੇਖ ਰਹੇ ਆ ਐਕਟੀਵਿਟੀਜ਼। ਤੇ ਮੌਸਮ ਅੱਜ ਥੋੜਾ ਜਿਹਾ ਠੰਡਾ ਹੈਗਾ। ਤੇ ਤੁਹਾਨੂੰ ਤੁਰ ਫਿਰ ਕੇ ਦਿਖਾਉਣਾ, ਆਪਣੇ ਬਾਬੇ ਆਪਣੇ ਬੰਦੇ ਵੀ ਕਾਫੀ ਆਏ ਹੋਏ ਆ ਮੇਲਾ ਦੇਖਣ। ਕੁਰਸੀਆਂ ਮੁੱਧੀਆਂ ਮਾਰੀਆਂ ਪਈਆਂ ਕਈ ਥਾਵੇਂ, ਕੁਰਸੀਆਂ ਮੁੱਧੀਆਂ ਮਾਰੇ ਬਿਨਾਂ ਆਪਣੇ ਬੰਦੇ ਕਹਿੰਦੇ ਕਿਤੇ ਵੀ ਵਗ ਜਾਣ, ਫਿਰ ਦੱਸਦੇ ਨਹੀਂ ਹੈਗੇ ਵੀ ਅਸੀਂ ਕੌਣ ਹੁੰਦੇ ਆ, ਦੱਸਣਾ ਨਹੀਂ ਪੈਂਦਾ। ਆ ਤਿਆਰ ਹੋਈ ਜਾਂਦੇ, ਇਹਨਾਂ ਦੀ ਵੀ ਐਕਟੀਵਿਟੀਜ਼ ਹੋਣਗੀਆਂ। ਦੇਖੋ ਇਹ ਇੰਡੀਆ ਦੇ ਮਤਲਬ ਜਿਹੜੇ ਜਿਹੜੇ ਭਾਗਾਂ ਤੋਂ ਹੋਣਗੇ, ਵੱਖ-ਵੱਖ ਥਾਵਾਂ ਤੋਂ ਆਪਣਾ ਸਟੇਟ ਦਾ ਕਲਚਰ ਰਿਪਰੈਜ਼ੈਂਟ ਕਰਦੇ ਜਿਵੇਂ ਉਹ ਚੀਜ਼ਾਂ ਬਣਾਉਂਦੇ ਆ, ਹਨਾ। ਸੋ ਇਸ ਤਰ੍ਹਾਂ ਦਾ ਜੀ ਮਾਹੌਲ ਸਟੇਜ ਦੇ ਬਿਲਕੁਲ ਕੋਲੇ ਵਾਲਾ ਪਾਸਾ ਜਿਹੜਾ। ਆਹ ਦੇਖੋ ਇਧਰਲੇ ਪਾਸੇ ਸਾਰਾ ਪ੍ਰੋਗਰਾਮ ਚੱਲ ਰਿਹਾ ਸਟੇਜ ਦਾ। ਵਧੀਆ ਕੁੱਲ ਮਿਲਾ ਕੇ ਦੇਖਣ ਨੂੰ ਸੋਹਣਾ ਲੱਗ ਰਿਹਾ। ਬਹੁਤ ਲੰਬਾ ਚੌੜਾ ਗਰਾਊਂਡ ਹੈ, ਜਿਵੇਂ ਤੁਹਾਨੂੰ ਦੱਸਿਆ ਨਾ, ਉਹ ਦੂਰ ਤੱਕ ਦੇਖੋ ਫੈਲਿਆ ਹੋਇਆ ਗਰਾਊਂਡ ਸਾਰਾ। ਅਸੀਂ ਇੱਥੇ ਜੀ ਰਾਤ ਤੱਕ ਟਾਈਮ ਸਪੈਂਡ ਕਰਨਾ ਹੈ। ਰਾਤ ਨੂੰ ਦੱਸਦੇ ਆ ਵੀ ਫਾਇਰ ਵਰਕ ਵੀ ਹੋਣਾ, ਪਟਾਕੇ ਚੱਲਣੇ ਆ। ਇੱਥੇ ਆਸਟ੍ਰੇਲੀਆ 'ਚ ਘਰਾਂ 'ਚ ਪਟਾਕੇ ਚਲਾਉਣ ਦੀ ਮਨਾਹੀ ਹੈ ਤੇ ਕਈ ਦੇਸ਼ਾਂ 'ਚ ਤਾਂ ਜਿੱਥੇ ਆਪਣੇ ਪੰਜਾਬੀ ਨੂੰ ਕਾਫੀ ਸਾਲ ਹੋ ਗਏ, ਜਿਵੇਂ ਇੰਗਲੈਂਡ 'ਚ 100 ਸਾਲ ਹੋ ਗਏ ਰਹਿੰਦੇ ਨੇ, ਉੱਥੇ ਸਾਊਥ ਹਾਲ 'ਚ ਤਾਂ ਕਹਿੰਦੇ ਅਲੱਗ ਹੀ ਮਾਹੌਲ ਹੁੰਦਾ, ਸੜਕਾਂ ਤੇ ਪਟਾਕੇ ਚਲਾਉਂਦੇ ਆ ਲੋਕ। ਤੇ ਪਰ ਅਸੀਂ ਵੀ ਦੇਖਣੀ ਸੀ ਸਾਊਥ ਹਾਲ ਦੀ ਦੀਵਾਲੀ ਤੇ ਸਾਡੇ ਤੋਂ ਇੱਥੋਂ ਹੁਣ ਜਾਇਆ ਨਹੀਂ ਗਿਆ ਕਿਉਂਕਿ ਨਿਊਜ਼ੀਲੈਂਡ ਦਾ ਆਪਣਾ ਟੂਰ ਸ਼ੁਰੂ ਹੋ ਜਾਣਾ ਨਾਲ ਹੀ, ਤੇ ਤਾਂ ਕਰਕੇ ਨਹੀਂ ਤਾਂ ਫਿਰ ਸਬੱਬ ਹੈਗਾ ਸੀ। ਸੋ ਆਸਟ੍ਰੇਲੀਆ ਦੀ ਹੁਣ ਦੀਵਾਲੀ ਕਿਹੋ ਜਿਹੀ ਉਹ ਅੱਜ ਆਪਾਂ ਤੁਹਾਨੂੰ ਨਾਲ ਨਾਲ ਦਿਖਾਈ ਜਾਣਾ, ਕਿੰਨੇ ਪਟਾਕੇ ਚਲਾਉਂਦਾ, ਕਿੰਨਾ ਕੁ ਰੌਣਕ ਮਿਲਦਾ। ਸੋ ਤੁਰਦੇ ਫਿਰਦੇ ਹਾਂ ਜੀ ਆਪਾਂ ਅੱਗੇ ਹੋਰ ਸਟਾਲਸ ਤੇ ਇੱਧਰ ਨੂੰ ਜਾਂਦੇ ਹਾਂ ਤੇ ਨਾਲ ਤੁਰ ਫਿਰ ਕੇ ਜੀ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਇੱਧਰ ਆਉਂਗੇ ਨਾ ਤੁਸੀਂ, ਸਾਹਮਣੇ ਦਿਖਾਓ ਆ ਕਲਰਸ ਆਫ ਇੰਡੀਆ, ਹੋਲੀ ਵਾਲੇ ਤਿਉਹਾਰ ਮੈਨੂੰ ਲੱਗਦਾ ਲਾਈ ਬੈਠੇ ਆ। ਤੇ ਰਾਤ ਨੂੰ ਤਾਂ ਦੱਸਦੇ ਜੀ ਸਾਨੂੰ ਇੱਥੇ ਜਿੰਨੇ ਪੰਜਾਬੀ ਆਪਣੇ ਮਿਲ ਰਹੇ ਆ ਬਾਈ, ਉਹ ਦੱਸ ਰਹੇ ਆ ਕਿ ਰਾਤ ਨੂੰ ਤਾਂ ਬਹੁਤ ਜ਼ਿਆਦਾ ਭੀੜ ਹੋ ਜਾਣੀ ਹੈ, ਹਨਾ। ਤੇ ਚਨਾ ਭਟੂਰਾ ਹੋਰ ਜਿੰਨੇ ਆਪਣੇ ਪੰਜਾਬੀ ਕਿਤੇ ਵੀ ਵਗ ਜਾਣ, ਭਟੂਰਿਆਂ ਬਿਨਾਂ ਪੰਜਾਬੀ ਸਾਹ ਨਹੀਂ ਲੈਂਦੇ। ਆ ਗੋਰੇ ਵੀ ਆਏ ਹੋਏ ਆ ਯਾਰ ਦੀਵਾਲੀ ਦੇਖਣ ਲਈ, ਇਹਨਾਂ ਨੂੰ ਵੀ ਐਂ ਲੱਗਦਾ ਵੀ ਕੀ ਹੈ।
ਚਾਟ ਅਸਲ 'ਚ ਚਾਟ ਵੀ ਨਾ ਨਹੀਂ ਪੰਜਾਬੀ ਦਾ ਸਰਦਾ, ਉਹ 'ਚ ਸਮੋਸੇ, ਪਨੀਰ ਪਕੌੜਾ ਹੋ ਗਿਆ, ਆਲੂ ਟਿੱਕੀ ਹੋ ਗਈ, ਗੋਲ ਗੱਪੇ ਹੋ ਗਏ, ਚਾਟ ਵੀ ਨਾ ਨਹੀਂ ਪੰਜਾਬੀ ਸਾਰ ਸਕਦੇ, ਹਨਾ।
ਸਹੀ ਗੱਲ ਹੈ, ਸਭ ਤੋਂ ਵੱਡਾ ਹੈ ਹੀ ਮਸਾਲਾ ਚਾਟ ਉਹਦੇ ਵਾਲਾ, ਹਨਾ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾਤਰ ਦੇਖਣ ਨੂੰ ਇਹੀ ਮਿਲ ਰਿਹਾ। ਗੋਰੇ ਫਿਰ ਆਪਣੇ ਫੈਸਟੀਵਲ ਨੂੰ ਇੰਜੋਏ ਕਰਦੇ ਆ ਵੀ ਇਹ ਕੀ ਕਰੀ ਜਾਂਦੇ ਆ।
ਸਹੀ ਗੱਲ ਹੈ, ਵੀ ਕੀ ਕਰ ਰਹੇ ਆ।
ਹਾਂਜੀ ਹਾਂਜੀ, ਆਪਣੇ ਵੀ ਤਾਂ ਇਹਨਾਂ ਦੀ ਕ੍ਰਿਸਮਸ ਇੰਜੋਏ ਕਰਦੇ ਇੱਥੇ।
ਸਹੀ ਹੈ ਜੀ। ਆਹ ਦੇਖੋ ਮੈਨਿਊ ਪੂਰਾ ਪੜ੍ਹ ਰਿਹਾ ਹੈ ਬਾਪੂ ਵੀ ਮੈਨਿਊ ਤੇ ਕੀ ਕੀ ਹੈ, ਕੀ ਖਾ ਕੇ ਜਾਈਏ ਇੰਡੀਆ ਵਾਲਾ ਹੈ।
ਹਾਂਜੀ, ਪਰ ਇਹ ਐ ਯਾਰ ਆਪਣੇ ਇੰਨਾ ਸਪਾਈਸੀ ਨਹੀਂ ਖਾ ਸਕਦੇ।
ਸਹੀ ਗੱਲ ਹੈ, ਐਂਡੀ ਜ਼ਿਆਦਾ ਆ ਜਾਂਦਾ ਮੈਨੂੰ ਸਪਾਈਸੀ ਤੋਂ।
ਬਿਰਿਆਨੀ।
ਸ਼ੁਰੂ 'ਚ ਮੈਨੂੰ ਐਂ ਲੱਗ ਰਿਹਾ ਜਿਵੇਂ ਦੁਸਹਿਰੇ ਦਾ ਮੇਲਾ ਨਹੀਂ ਦੇਖਣ ਜਾਂਦੇ ਹੁੰਦੇ ਸੀ ਆਪਾਂ। ਹਾਂਜੀ, ਸ਼ਹਿਰਾਂ 'ਚ, ਸਾਡੇ ਜ਼ਿਲ੍ਹਿਆਂ 'ਚ ਬਰਨਾਲੇ, ਸੰਗਰੂਰ, ਮਾਨਸਾ, ਲੁਧਿਆਣੇ, ਜਲੰਧਰ, ਆਪਣੇ ਪੰਜਾਬ 'ਚ ਸਾਰੇ ਕਿਤੇ ਮੇਲੇ ਲੱਗਦੇ ਨੇ। ਦੁਸਹਿਰਾ ਜਿੰਨਾ ਆਪਣਾ ਭਰਦਾ, ਉਸ ਤਰ੍ਹਾਂ ਦੀ ਮੈਨੂੰ ਸ਼ੁਰੂ 'ਚ ਵਾਈਬ ਆ ਰਹੀ ਵੀ ਉਵੇਂ ਦੀ ਦੀਵਾਲੀ ਇੱਥੇ ਹੋਊ, ਵੀ ਉਵੇਂ ਕਰਕੇ ਭਰਿਆ ਹੋਊਗਾ ਨਾ। ਤੇ ਹੁਣ ਆਪਾਂ ਜੀ ਨਾਲ ਤੁਰ ਫਿਰ ਕੇ ਤੁਹਾਨੂੰ ਦਿਖਾਉਂਦੇ ਆ ਤੇ ਕੀ ਕੁਛ ਹੈ ਹੌਲੀ ਹੌਲੀ।
ਪੂਰਾ ਬਹੁਤ ਵੱਡਾ ਗਰਾਊਂਡ ਹੈ ਜੀ ਇਹ। ਹਰ ਸਾਲ ਕਹਿੰਦੇ ਇੱਥੇ ਵਿਸਾਖੀ ਦਾ ਮੇਲਾ ਵੀ ਇੱਥੇ ਹੀ ਹੁੰਦਾ ਤੇ ਜਿਹੜਾ ਆਪਣਾ ਦੀਵਾਲੀ ਦਾ ਕੋਈ ਵੀ ਫੈਸਟੀਵਲ ਹੁੰਦਾ ਇੰਡੀਆ ਦਾ, ਉਹ ਇੱਥੇ ਮਨਾਇਆ ਜਾਂਦਾ ਹੈਗਾ। ਆਹ ਦੇਖੋ ਜੀ, ਆਹ ਦਿਖਾਓ ਨੇੜੇ। ਇਹ ਵੀਕਐਂਡ ਤੇ ਰੱਖਦੇ ਜੀ ਪ੍ਰੋਗਰਾਮ। ਉਹ ਆਪਣੀ ਕੁੜੀਆਂ ਦੇਖੋ ਡਰੈਸ ਪਾਏ ਹੋਏ, ਜਚੇ ਵੀ ਹੋਏ ਆ ਯਾਰ ਕੁੜੀਆਂ ਮੁੰਡੇ ਆਪਣੇ। ਕਾਫੀ ਸਾਰੇ ਦੇਖਣ ਵਾਲੇ ਚਾਹਣ ਵਾਲੇ ਵੀ ਮਿਲ ਰਹੇ ਆ। ਆਹ ਚੰਡੋਲ ਵੀ ਲੱਗੀ ਆ। ਖੁਸ਼ੀ ਵਧੀਆ ਲੱਗ ਰਿਹਾ ਹੈਗਾ? ਹਾਂਜੀ, ਦੀਵਾਲੀ ਆਸਟ੍ਰੇਲੀਆ ਦੀ ਪਹਿਲੀ ਵਾਰੀ ਕਿਵੇਂ ਲੱਗ ਰਹੀ ਹੈ?
ਹਾਂਜੀ, ਵਧੀਆ ਲੱਗ ਰਿਹਾ। ਸੁੰਨੀ ਸੁੰਨੀ ਜੀ ਲੱਗ ਰਹੀ ਹੈ ਘਰ ਤੋਂ ਬਿਨਾਂ ਤਾਂ। ਹਾਂ, ਚਾਹੇ ਲੱਖ ਹੋ ਕਹਿੰਦੇ ਨੇ ਕੈਨੇਡਾ, ਅਮਰੀਕਾ, ਜੋ ਮਰਜ਼ੀ ਆਸਟ੍ਰੇਲੀਆ ਹੋਵੇ, ਪਰ ਜਿਹੜੀ ਦੀਵਾਲੀ ਆਪਦੇ ਘਰ ਦੀ ਉਹ ਆਪਦੇ ਦੀ ਹੁੰਦੀ ਹੈ।
ਸਹੀ ਗੱਲ ਹੈ। ਹਾਂ,
ਹੋਮ ਸਿਕਨੈਸ ਫੀਲ ਹੋ ਰਹੀ ਹੈ ਹੁਣ।
ਤਾਂ ਕਾਫੀ ਟਾਈਮ ਹੋ ਗਿਆ ਨਾ ਆਪਾਂ ਨੂੰ ਆਇਆਂ ਨੂੰ, ਹਨਾ? ਹਾਂਜੀ, ਇਹ ਦੇਖੋ ਜੀ ਆਪਣੇ ਇੱਥੇ ਮੁੰਡੇ, ਆਪਣੇ ਪੰਜਾਬੀ ਬੰਦੇ ਵਾਹਵਾ ਮਿਲ ਜਾਣੇ ਆਪਾਂ ਨੂੰ ਹੌਲੀ ਹੌਲੀ ਤੁਰਦੇ ਫਿਰਦੇ। ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ। ਦੇਖੋ ਜੀ ਟਮਾਟਰ ਕੱਟੇ ਜਾ ਰਹੇ, ਖਾਣ ਪੀਣ ਪੂਰਾ ਆ। ਲੱਗਦਾ ਕੋਈ ਵੀ ਇੰਡੀਆ ਤੋਂ ਬਾਹਰ ਆ, ਕੜਾਹੀਆਂ ਚੜੀਆਂ, ਪਕੌੜੇ ਤਲੇ ਜਾ ਰਹੇ ਆ, ਖਾਣ ਪੀਣ। ਹਾਂਜੀ, ਕੀ ਹਾਲ ਚਾਲ ਹੈ ਜੀ?
ਬਰਾਬਰ ਜੀ।
ਠੀਕ ਠਾਕ ਹੋ? ਇਹ ਸਾਰੇ ਜੀ ਜਿੰਨੇ ਆਪਣੇ ਸਟਾਲਾਂ ਲਾਈਆਂ ਨਾ ਬੰਦਿਆਂ ਨੇ, ਉਹਨਾਂ ਦਾ ਕੰਮ ਹੈ ਇਹ ਬੈਕ ਸਟੇਜ ਸਾਰਾ ਤੇ ਖਾਣ ਪੀਣ ਸਾਰਾ, ਡੋਸੇ ਡੂਸੇ ਬਣਾਏ ਜਾ ਰਹੇ ਆ। ਇਹ ਦੇਖੋ ਪੂਰਾ ਵੱਡੇ ਲੈਵਲ ਤੇ ਮੇਲਾ ਚੱਲ ਰਿਹਾ ਜੀ, 2 ਦਿਨਾਂ ਦਾ ਮੇਲਾ ਇਹ ਤੇ ਪ੍ਰੋਪਰ। ਸਾਨੂੰ ਐ ਸੀਗਾ ਵੀ ਇੱਕ ਦਿਨ ਤੁਹਾਨੂੰ ਦਿਖਾਈਏ, ਨਾਲੇ ਖੁਦ ਦੇਖੀਏ, ਐਕਸਪੀਰੀਅੰਸ ਕਰੀਏ ਦੀਵਾਲੀ ਦਾ। ਉਹ ਵਲੰਟੀਅਰ ਟੀਮ ਵੀ ਹੈ।
ਅੱਛਾ ਜੀ,
ਕਿੱਦਾਂ ਜੀ ਤੁਸੀਂ?
बढ़िया, फर्स्ट क्लास।
ਵਧੀਆ। ਕਿੱਥੋਂ? ਪੰਜਾਬ ਤੋਂ?
मैं हरियाणा है।
ਹਰਿਆਣੇ ਤੋਂ।
thank you ਜੀ।
ਦੇਖ ਲੈ ਜਲੇਬੀਆਂ ਬਣਾਈਆਂ ਨੇ ਹੈ।
जलेबी खाओ। हाँ।
ਆ ਇੱਕ ਕਪੂਰ ਮਾੜਾ ਜਿਹਾ ਬਣਾ ਕੇ ਤਾਂ ਦਿਖਾਓ ਵੀ ਇੱਕ ਕਪੂਰ ਕਿਵੇਂ ਬਣਦਾ।
ਤੁਸੀਂ ਖਾਣੀਆਂ ਨੇ?
ਨਾ ਖਾਣੀਆਂ ਨਹੀਂ, ਮੈਂ ਫੀਲ ਤਾਂ ਲਈਏ।
ਭਾਜੀ ਦਾ ਵਲੌਗ ਚੈੱਕ ਕਰਨਾ ਆਪਾਂ।
ਹਾਂਜੀ, ਕੀ ਕੀ ਚੈੱਕ ਕਰਨਾ?
ਵਲੌਗ।
ਵਲੌਗ ਚ ਪਾ ਦੇਣਾ ਹੁਣ ਤੁਹਾਨੂੰ।
ਸਾਨੂੰ ਪਤਾ ਤੁਸੀਂ ਭਾਜੀ ਵਲੌਗ ਬਣਾਉਂਦੇ ਹੋ, ਬਹੁਤ ਸੋਹਣੇ ਬਣਾਉਂਦੇ ਹੋ। ਆਓ ਟਰਾਈ ਕਰੀਏ ਆਲੂ ਟਿੱਕੀ ਚਾਟ, ਦਹੀਂ ਭੱਲਾ, ਛੋਲੇ ਭਟੂਰੇ, ਅੰਮ੍ਰਿਤਸਰੀ ਕੁਲਚਾ ਹੈ।
ਹਾਂਜੀ, ਮੈਂ ਨਾ ਪਤਾ ਇਹਨਾਂ ਤੋਂ ਜਲੇਬੀ ਸਪੈਸ਼ਲ ਕਿਉਂ ਕਢਾਈ ਹੈ, ਮੈਂ ਕਿਹਾ ਦੀਵਾਲੀ ਦਾ ਦਿਨ ਹੈ।
ਸਾਡੇ ਕੋਲ ਰਬੜੀ ਜਲੇਬੀ ਵੀ ਆ ਔਰ ਰਬੜੀ ਫਲੂਦਾ ਵੀ ਆ ਸਾਡੇ ਕੋਲ।
ਨਾ ਨਾ, ਮੈਂ ਕਿਹਾ ਅੱਛਾ ਖਾਵਾਂਗੇ ਜ਼ਰੂਰ ਜ਼ਰੂਰ ਜੀ।
ਆਓ ਟਰਾਈ ਕਰੋ ਨਵੀਂ ਚੀਜ਼।
ਹੁਣ ਲੱਗਿਆ ਪਤਾ ਵੀ ਦੀਵਾਲੀ ਤੇ ਆਏ ਆ, ਵੀ ਆਸਟ੍ਰੇਲੀਆ ਦੀਵਾਲੀ ਤੇ ਆਏ ਆ। ਕਿਉਂ ਜੀ? ਨਹੀਂ ਤਾਂ ਇਹ ਤੇ ਮੇਰਾ ਅਧੂਰਾ ਹੀ ਸੀ। ਕਾਹਦੀ ਦੀਵਾਲੀ? ਬਾਅਦ ਜੀ ਮੈਂ ਤਾਂ ਦੋ ਹੀ ਖਾਣੀ ਹੈ। ਧੰਨਵਾਦ ਹੈ, ਪਿਆਰ ਹੈ ਤੁਹਾਡਾ। ਮਿੱਠਾ ਖਾ, ਮਿੱਠਾ ਵੈਸੇ ਬੰਦ ਹੈ ਸਾਡਾ ਮਿੱਠਾ, ਪਰ ਖਾ ਲੈਨੇ ਆ।
पाकिस्तान जाकर खावा यहाँ भी तो फायदे
ਆ ਇਹ ਲਓ ਜੀ ਜਲੇਬੀਆਂ ਗਈਆਂ, ਆਸਟ੍ਰੇਲੀਆ ਦੀਆਂ ਜਲੇਬੀਆਂ ਲਿਖੀਆਂ ਹੋਈਆਂ ਸੀਗੀਆਂ ਅੱਜ ਕਿਸਮਤ 'ਚ ਹੈ। ਆ ਕੜਕ ਕੜਕ ਕਰਦੀਆਂ ਜਲੇਬੀਆਂ।
मैं ना खुशी करके सोच रहा भी मैं देखी भी
ਹਾਂਜੀ,
ਅੱਛਾ ਅੱਛਾ ਜੀ, ਉਹ ਰਣਜਿੰਦਰ
और
ਨਾ ਨਾ,
ਰੋਂਦੀ ਸੀ, ਮੈਂ ਤਾਂ ਹੀ।
हाँ, ਮੈਂ ਕਿਹਾ ਦੇਖੀ ਵੀ ਉਹ ਵੀ ਬਣਾ ਜਮ ਨੂੰ ਦੇਖ ਕੇ ਪਛਾਣੇ ਆ।
ਕੀ ਸੋਚ ਰਹੇ ਸੀਗੇ? ਹਾਂ, ਖੁਸ਼ੀ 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 ਦਾ ਨਾਮ ਵੀ ਜਾਣਦੇ, ਖੁਸ਼ੀ ਨੂੰ
ਉਹ ਮੈਨੂੰ
हाँ, नहीं तभी पछाणे पहला।
ਪਛਾਣਦੇ ਵੀ, ਮੈਨੂੰ ਨਹੀਂ ਪਛਾਣਦੇ। ਹਾਂ, ਮੈਨੂੰ ਪਛਾਣਿਆ, ਚਲੋ thank you.
आप लाहौर गए थे ना आप?
ਉਹ ਅਸਲ 'ਚ ਰਣਜਿੰਦਰ ਰੋਂਦੀ ਸੀ।
ਹਾਂਜੀ, ਲਾਹੌਰ ਗਏ ਸੀ। ਹਾਂਜੀ,
तो वहाँ हमारे गांव के यहाँ वो मिले थे आप।
ਹਾਂ ਹਾਂ, ਇਹ ਇਸ ਤਰ੍ਹਾਂ ਬਣੀ ਜਾਂਦਾ ਜੀ ਪਿੱਛੇ ਸਮਾਨ। ਪਤਾ ਕਿਵੇਂ ਲੱਗ ਰਿਹਾ, ਜਿਵੇਂ ਪਿੰਡ ਚੁੱਲ੍ਹੇ ਤੇ ਬਹਿ ਕੇ ਖਾਂਦੇ ਹੁੰਦੇ ਸੀ ਨਾ, ਜਮਾਂ ਪਕੌੜੇ ਲਾ ਕੇ ਜਾਂ ਹੋਰ ਗੁਲਗੁਲੇ ਲਾ ਕੇ, ਬ੍ਰੈਡ ਬਰੁੱਡ, ਉਵੇਂ ਲੱਗ ਰਿਹਾ ਜਿਵੇਂ ਚੁੱਲ੍ਹਾ ਤਾਂ ਪਿਛਲੇ ਪਾਸੇ ਭੱਠੀ ਚੱਲ ਰਹੀ ਹੈ ਨਾਲ ਨਾਲ। ਠੰਡ ਅੱਜ ਥੋੜੀ ਜਿਹੀ, ਮੌਸਮ ਠੰਡਾ ਹੈਗਾ, ਸੇਕੀ ਜਾਂਦੇ ਨਾਲ ਨਾਲ ਖਾਈ ਜਾਂਦੇ ਹੈ। ਆਪਣਾ ਭੋਜ ਆ ਗਿਆ ਜੀ, ਦੀਵਾਲੀ ਭੋਜ, ਦੀਵਾਲੀ ਦਾ Happy Diwali ਹੋ ਗਈ ਅੱਜ।
ਹਜੇ ਕਹਿੰਦੇ ਨੇ ਸਾਡਾ ਭਾਰ ਨਹੀਂ ਘਟਦਾ, ਰੋਜ਼ ਆਓ।
ਤੁਸੀਂ ਤਾਂ ਐ ਨਹੀਂ ਪਤਾ ਸਾਗ ਖਾਓਗੇ, ਗੋਭੀ ਖਾਓਗੇ, ਪਤਾ ਨਹੀਂ ਤੜਕੇ ਤੁੜਕੇ ਲਾ ਕੇ ਇੰਡੀਆ 'ਚ ਕੀ ਖਾਂਦੇ ਹੋਣਗੇ। ਆ ਸਾਡੇ ਤਾਂ ਆਹੀ ਖਾਣੇ ਨੇ, ਦੀਵਾਲੀ ਮਨਾ ਲਈ ਬਸ ਇਹ ਖਾ ਕੇ। ਹੁਣ ਆਪਾਂ ਬਾਹਰਲੇ ਦੇਸ਼ਾਂ 'ਚ ਨਾ ਯਾਰ ਇੱਕ ਗੱਲ ਬਹੁਤ ਵਧੀਆ ਲੱਗਦੀ ਹੁੰਦੀ ਮੈਨੂੰ, ਮਤਲਬ ਜਿਹੜੀ ਇੱਥੇ ਕੁਆਲਿਟੀ ਹੈ ਨਾ ਫੂਡ ਦੀ, ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਇੰਡੀਆ 'ਚ ਆਪਣੇ ਕੀ ਚੱਲਦਾ ਪਤਾ ਨਹੀਂ ਕਿੰਨਾ ਪੁਰਾਣਾ ਤੇਲ ਹੈ, ਕੁਛ ਹੈ, ਜੋ ਵੀ ਖਵਾਈ ਜਾਓ ਹਨਾ। ਤੇ ਇੱਥੇ ਤੁਸੀਂ ਭਾਵੇਂ ਜਿਹੜਾ ਅਨਹੈਲਦੀ ਵੀ ਹੈ, ਟਿੱਕੀਆਂ, ਸਮੋਸੇ, ਭੱਲੇ, ਜੋ ਮਰਜ਼ੀ ਖਾ ਲਓ ਤੁਸੀਂ ਹਨਾ, ਤੁਹਾਨੂੰ ਅਨਹੈਲਦੀ ਵੀ ਅਨਹੈਲਦੀ ਨਹੀਂ ਲੱਗਦਾ ਹਨਾ। ਤੁਹਾਨੂੰ ਪਤਾ ਵੀ ਮਤਲਬ ਯਾਰ ਇੱਥੇ ਕੋਈ ਚੀਜ਼ਾਂ ਕਰ ਹੀ ਨਹੀਂ ਸਕਦੇ। ਮਤਲਬ ਜਿਵੇਂ ਪੰਜਾਬ ਦੀ ਕਹਾਵਤ ਹੈ ਨਾ, ਡੰਡੇ ਮੂਹਰੇ ਭੂਤ ਨੱਚਦੇ ਆ, ਬਸ ਉਹ ਕੰਮ ਹੈ। ਪੰਜਾਬ 'ਚ ਕੋਈ ਪੁੱਛਦਾ ਨਹੀਂ, ਆਪਣੇ ਜੋ ਮਰਜ਼ੀ ਖਵਾਈ ਜਾਓ, ਜੋ ਬੇਹਾ ਤਾਜ਼ਾ ਮਤਲਬ ਕੋਈ। ਤੇ ਬਾਕੀ ਇੱਥੇ ਆਏ ਆ ਜੀ, ਖਾ ਪੀ ਕੇ ਪੂਰਾ ਬਿੰਨ ਬੁੰਨ ਚ ਸਿੱਟ ਕੇ ਜਾਣਾ। ਇਹਦੇ ਤੇ ਵੀ ਕੌਂਸਲ ਦਾ ਪੂਰਾ ਡੰਡਾ ਹੈਗਾ, ਗੰਦ ਨਹੀਂ ਪਾ ਸਕਦੇ। ਤੇ ਪਾਰਕ 'ਚ ਵੀ ਅਗਲੇ ਦਾ ਮੇਲਾ ਕਰਾ ਕੇ ਵੀ, ਜਿਵੇਂ ਆਪਣੇ ਦੁਸਹਿਰੇ ਗਰਾਊਂਡ 'ਚ 10 ਦਿਨ ਉਹ ਪੈਪਸੀ ਵਾਲੇ ਰੁਲਦੇ ਫਿਰਦੇ ਹੁੰਦੇ ਨੇ ਗਲਾਸ 'ਚ। ਤੇ ਇੱਥੇ ਇਹ ਗੱਲਾਂ ਨਾ ਬਾਹਰ ਆਪਣੇ ਨੂੰ ਐਡਵਾਂਸ ਨੇ ਇਹ ਕੁਛ ਗੱਲਾਂ 'ਚ ਹਨਾ, ਜਿਹੜੇ ਇਹ ਦੇਸ਼ ਨੇ। ਆ ਇੱਥੇ ਨਾ ਛੋਟਾ ਜਿਹਾ ਮੰਦਿਰ ਵੀ ਬਣਾਇਆ ਹੋਇਆ ਤੇ ਮੈਂ ਤੁਹਾਨੂੰ ਇੱਧਰ ਦੀ ਦਿਖਾਦਾ ਕਿਉਂਕਿ ਮੇਰੇ ਸ਼ੂ ਪਾਏ ਆ। ਤੇ ਇਹ ਜਿਹੜੇ ਪਾਠ ਪੂਜਾ ਵਾਲੇ ਜਾਂ ਆਪਣਾ ਦੀਵਾਲੀ ਦਾ ਤੁਸੀਂ ਮੱਥਾ ਟੇਕਣਾ ਹੋ, ਇਸ ਤਰ੍ਹਾਂ ਇੱਥੇ ਕਰ ਸਕਦੇ ਆ। ਹਾਂਜੀ ਹਾਂਜੀ, ਆ ਗਿਆ ਮੈਂ, ਅੰਦਰ ਦੀ ਆ ਗਿਆ। ਪੂਰਾ ਯਾਰ ਉਹ ਪੂਰਾ ਦਿੱਤਾ ਹੋਇਆ, ਮਤਲਬ ਫੀਲ ਨਾ ਵੀ ਦੀਵਾਲੀ ਦਾ। Please take off shoes. हाँ जी, कैसे हो जी? ठीक हो आप? इधर ही
मेरा काम इधर ही भगवान के पास।
भगवान के पास रहते हो हैं? ठीक है, भगवान की दुआ।
भगवान की दुआ।
चलो चलो ठीक है, जाओ खुशी। ਸਿਰ ਤਾਂ ਹੀ ਟਕਣਾ
But understand Hindi, understand.
ਆ। ਲਿਆਓ, ਲਾ ਦੋ ਜੀ, ਧੰਨਵਾਦ। ਆਓ ਆਓ, ਲਓ ਜੀ, ਕਰਾ ਦਈਏ ਤੁਹਾਨੂੰ ਨੇੜਿਓਂ ਦਰਸ਼ਨ। ਇੱਥੇ ਜੋਤ ਵੀ ਆ, ਜੋਤ ਇਲੈਕਟ੍ਰੋਨਿਕ ਹੈ, ਜੋਤ ਇਲੈਕਟ੍ਰੋਨਿਕ ਹੈ।
ਇਲੈਕਟ੍ਰੋਨਿਕ ਹੈ, ਹਾਂਜੀ।
इलेक्ट्रॉनिक, हाँ,
दूसरा नहीं जलाने देते इधर।
नहीं, हवा से नहीं होगा ना।
हाँ
हवा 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 कैसे?
ਉਹ ਐ ਹੁੰਦਾ ਨਾ ਕਈ ਵਾਰੀ ਕੋਈ ਫਾਇਰ ਫੁਇਰ ਉਦਾਂ ਦਾ ਹੋ ਜਾਏ।
हाँ, अच्छा,
आपका फोटो ले लेता हूँ, आपका दोनों का।
ਹਾਂਜੀ ਹਾਂਜੀ।
हाँ जी हाँ जी, मैं ले लेता हूँ, thank you.
आपका कैमरा देना।
ਕੀ ਕਰ ਰਹੇ ਹੋ?
ਦੀਵੇ ਜਲਾ ਰਹੇ ਨੇ ਉਹ ਭਗਵਾਨ ਨੂੰ।
Wash your hands and then uncle will give you a diya. Hitesh, ਓਏ ਹਿਤੇਸ਼।
ਬਾਬਿਆਂ ਨੂੰ ਪੁੱਛਦੇ ਆ ਕੀ ਕਹਿੰਦੀ ਆ ਦੀਵਾਲੀ ਅੱਜ। ਕਿਵੇਂ ਹੋ ਜੀ, ਠੀਕ ਠਾਕ ਹੋ?
ਬਹੁਤ ਵਧੀਆ,
ਕਿਵੇਂ ਕਿਵੇਂ ਲੱਗ ਰਹੀ ਹੈ ਦੀਵਾਲੀ? ਇੱਧਰ ਆ ਜਾਓ। ਹਾਂਜੀ,
ਬਹੁਤ ਬਹੁਤ ਵਧੀਆ।
ਬਹੁਤ ਵਧੀਆ ਇੰਜੋਏ ਕਰ ਰਹੇ ਹਾਂ ਪੂਰਾ ਅਸੀਂ।
ਵਧੀਆ ਲੱਗ ਰਹੀ ਹੈ, ਪੂਰਾ ਇੰਜੋਏ ਵਾਲਾ ਮੂਡ ਬਣਾ ਰੱਖਿਆ ਕਿ ਬਣਾਉਣਾ ਰਾਤ ਨੂੰ?
ਨਹੀਂ ਨਹੀਂ, ਉਹ ਨਹੀਂ ਬਣਾਉਂਦੇ, ਅਸੀਂ ਅੰਮ੍ਰਿਤਧਾਰੀ ਹਾਂ।
ਅੱਛਾ, ਮਰਦਾ ਰਹੀ ਹੈ, ਠੀਕ ਹੈ, ਸੌਰੀ। ਨਹੀਂ ਮੈਂ ਕਿਹਾ ਅੱਛਾ, ਸੇਵਾ ਕਰਕੇ ਆਏ ਆ।
ਗੁਰਦੁਆਰਾ ਸਾਹਿਬ ਸੇਵਾ ਕਰਕੇ ਆਏ ਆ।
ਅਸੀਂ ਉੱਥੇ ਹੁੰਦੇ ਹਾਂ 5-6 ਘੰਟੇ ਰੋਜ਼, 7 ਘੰਟੇ,
ਅੱਛਾ, ਸਾਰੇ ਜਾਣੀ
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਇੱਥੇ ਹੁੰਦੇ ਆ।
10 ਤੋਂ 9-10 ਵਜੇ ਆਏ ਨੇ, ਸ਼ਾਮ ਨੂੰ 5-6 ਵਜੇ ਵਾਪਸ।
ਇਹਨਾਂ ਦਾ ਤਾਂ ਫਿਰ ਵਧੀਆ ਸਹਿਚਾਰ ਹੈ, ਵਧੀਆ ਟੋਲੀ ਹੈ, ਸੰਗਤ ਵਧੀਆ ਹੈਗੀ ਆ।
ਹਾਂਜੀ ਹਾਂਜੀ।
ਨਹੀਂ ਮੈਂ ਕਿਹਾ ਮੈਨੂੰ ਜਿਵੇਂ ਮਿਲ ਜਾਂਦੇ ਕਈ ਕਈ ਕਹਿੰਦੇ ਆਪਾਂ ਬੱਕਰੀ ਬੁਲਾਉਣੇ ਅੱਜ ਦੀਵਾਲੀ ਤੇ।
ਨਹੀਂ ਨਹੀਂ,
ਅਸੀਂ ਤਾਂ ਉਹਦੇ ਸੇਵਾ ਵਾਲੇ ਆ ਓਏ।
ਹਾਂਜੀ, ਦੀਵਾਲੀ ਦਾ ਇੰਡੀਆ ਨਾਲੋਂ ਫਰਕ ਲੱਗ ਰਿਹਾ ਕੁਛ?
ਸਾਰੇ ਸੇਵਾ ਵਾਲੇ ਹੀ ਅਸੀਂ। ਆਹ ਫਰਕ ਆ ਥੋੜਾ।
ਇੰਡੀਆ ਪੁੱਤ ਗੱਲ ਕੁਛ
ਹੈਂ?
ਇੰਡੀਆ ਦੀਵਾਲੀ ਕੁਛ ਹੋਰ ਹੈ, ਇੱਥੇ ਮੇਲੇ ਵਾਂਗੂ ਮਨਾਇਆ ਇਹਨਾਂ ਨੇ।
ਪੂਰਾ ਦੀਵਾਲੀ।
ਹਾਂ ਹਾਂਜੀ,
ਉੱਥੇ ਮੇਲੇ ਵਾਂਗੂ ਨਹੀਂ ਹੁੰਦਾ ਕੁਛ, ਉਹ ਦੁਸਹਿਰਾ ਹੀ ਹੁੰਦਾ ਜਿਹੜਾ ਮਤਲਬ ਮੇਲੇ ਵਾਂਗੂ ਮਨਾਉਂਦੇ, ਉਹ ਵੀ ਰਾਵਣ ਨੂੰ ਸਾੜਦੇ ਨੇ ਹਰ ਸਾਲ, ਉਹ ਫੇਰ ਆ ਜਾਂਦਾ ਦੁਬਾਰੇ ਵਿਚਾਰਾ, ਫੇਰ ਸਾੜ ਦਿੰਦੇ ਨੇ।
ਹਾਂ। ਤੇ ਮੈਂ ਨਾ ਜਿਵੇਂ ਗੱਲ ਕਰ ਰਿਹਾ ਸੀ, ਜਿਵੇਂ ਮੈਰਿਜ ਤਾਂ ਚਲੋ ਉਮਰ ਤੁਹਾਡੇ ਤੋਂ ਬਹੁਤ ਛੋਟੀ ਆ, ਤੇ ਜਿਵੇਂ ਬਚਪਨ ਦੀ ਜਿਹੜੀ ਦੀਵਾਲੀ ਆਪਾਂ 2000 ਤੋਂ ਪਹਿਲਾਂ ਦੇਖਦੇ ਸੀ, ਉਹ ਕੁਛ ਬਾਹਲੀ ਵਧੀਆ ਨਹੀਂ ਹੁੰਦੀ ਸੀ?
ਉਹ ਤਾਂ ਬਹੁਤ ਵਧੀਆ ਹੁੰਦੇ ਸੀ, ਉਹ ਤਾਂ ਬਹੁਤ ਵਧੀਆ ਹੁੰਦੀ
ਹੈਂ?
ਉਹਦੇ ਵਿੱਚ ਭਾਈਚਾਰਾ ਜ਼ਿਆਦਾ ਹੁੰਦਾ ਸੀ ਆਪਣਾ,
ਸੀ।
ਹਾਂਜੀ, ਹਾਂ
ਭਾਈਚਾਰਾ ਜ਼ਿਆਦਾ ਹੁੰਦਾ ਸੀਗਾ।
ਅੱਗੇ ਪਿਆਰ ਮੁਹੱਬਤ ਬਹੁਤ ਸੀ, ਅੱਗੇ
ਹੁਣ ਲੋਕ
ਹਾਂਜੀ,
ਪਿਆਰ ਮੁਹੱਬਤ ਬਹੁਤ ਬਹੁਤ ਸੀ, ਬੱਚਿਆਂ ਦਾ ਬਹੁਤ ਤੇ ਮਾਪਿਆਂ ਦਾ ਬਹੁਤ ਪਿਆਰ ਸੀ ਦੀਵਾਲੀ।
ਹਾਂ।
ਠੀਕ ਆ, ਉਹਦੇ ਕਰਕੇ ਦੀਵਾਲੀਆਂ ਵਧੀਆ, ਮਾਹੌਲ ਵਧੀਆ ਸੀ। ਹੁਣ ਮਾਹੌਲ ਖਰਾਬ ਹੋ ਗਿਆ ਪੁੱਤ।
ਮੈਂ ਨਾ ਪਹਿਲਾਂ ਹੀ ਜ਼ਿਕਰ ਕਰਕੇ ਹਟਿਆ ਸੀ, ਮੈਨੂੰ ਐ ਸੀ ਕਿਤੇ ਵੀ ਇਕੱਲਾ ਮੈਂ ਹੀ ਮਿਸ ਕਰ ਰਿਹਾ ਉਹ ਚੀਜ਼ਾਂ ਨੂੰ, ਹਨਾ।
ਨਹੀਂ ਨਹੀਂ, ਮਾਹੌਲ
ਮੈਨੂੰ ਐ ਲੱਗਦਾ ਵੀ ਜਿਹੜੀ ਇਹਨਾਂ ਦਾ ਮੈਂ ਐਕਸਪੀਰੀਅੰਸ ਤਾਂ ਲੈ ਰਿਹਾ ਕਿਉਂਕਿ ਇਹ ਤਾਂ ਮੇਰੇ ਤੋਂ ਵੀ ਇਹਨਾਂ ਨੇ 20-25 ਦੀਵਾਲੀਆਂ ਹੋਰ ਪਹਿਲਾਂ ਦੇਖੀਆਂ ਹੋਣਗੀਆਂ। ਮੈਨੂੰ ਲੱਗਦਾ 60 ਦੇ ਨੇੜੇ ਤੇੜੇ ਤੁਹਾਡਾ, 65 ਦੇ ਨੇੜੇ ਜਨਮ ਹੋਣਾ ਸਾਰਿਆਂ ਦਾ, ਹਨਾ?
ਜਿਹੜੀਆਂ ਉਹ ਦੀਵਾਲੀਆਂ ਹੁੰਦੀਆਂ ਸੀ, ਉਹ ਦੀਵਾਲੀਆਂ ਸਾਰੇ ਪਰਿਵਾਰ ਸਾਂਝੇ ਹੁੰਦੇ ਸੀ, ਉਹ ਦੀਵਾਲੀ ਜਿਹੜੀ ਸੀ ਉਹ ਵੱਖਰੀ ਹੁੰਦੀ ਸੀ।
ਹਾਂਜੀ ਹਾਂਜੀ।
ਹੁਣ ਇਕੱਲੇ ਇਕੱਲੇ ਨੇ ਇੱਕ ਇੱਕ ਜਵਾਕ ਆ, ਬੱਚਾ ਹੁੰਦਾ ਉਹਨੂੰ ਬਾਹਰ ਘੱਲਤਾ, ਹੁਣ ਉੱਥੇ ਦੀਵਾਲੀਆਂ ਕਾਹਦੇ ਰਹਿ ਗਈਆਂ?
ਮੈਨੂੰ ਐ ਲੱਗਦਾ ਜਿਹੜਾ ਉਹ ਸਮਾਂ ਲੰਘ ਗਿਆ, ਉਹ ਹੱਥ ਨਹੀਂ ਆਉਣਾ ਮੁੜ ਕੇ।
ਉਹ ਨਹੀਂ ਆਉਂਦਾ ਮੁੜ ਕੇ ਹੱਥ, ਹੁਣ ਨਹੀਂ ਆਉਂਦਾ।
ਹੈਂ? ਮੈਂ ਨਾ ਜੀ ਕਈ ਵਾਰੀ ਕੈਨੇਡਾ ਤੋਂ ਵੀ ਪਿਛਲੇ ਸਾਲ ਮੁੜਿਆ, ਉਦੋਂ ਪਿਛਲੇ ਸਾਲ ਇੰਗਲੈਂਡ ਤੋਂ, ਜਾਂ ਦੁਨੀਆ 'ਚ ਅਸੀਂ ਕਿਤੇ ਵੀ ਘੁੰਮਦੇ ਫਿਰਦੇ ਹੁੰਦੇ, ਅਸੀਂ ਇੰਡੀਆ ਜਾਂਦੇ 4-5 ਸਾਲ ਹੋ ਗਏ ਲਗਾਤਾਰ ਵੀ ਦੀਵਾਲੀ ਹੈ ਯਾਰ ਆਪਦੇ ਘਰੇ ਜਾਓ, ਪਰ ਮੈਨੂੰ ਉਹ ਖੁਸ਼ਬੂ ਪਿੰਡ ਦੀਆਂ ਗਲੀਆਂ 'ਚੋਂ ਸ਼ਾਇਦ ਉਹ ਲੱਭੀ ਨਹੀਂ 5 ਸਾਲਾਂ 'ਚ, ਹਨਾ।
ਨਹੀਂ ਨਾ, ਹੈ ਨਹੀਂ ਕਿ ਹੁਣ ਹੈ ਨਹੀਂ ਗੀ।
ਨਾ ਪੁੱਤੋ ਖੁਰਾਕਾਂ ਆਉਣੀਆਂ ਨੇ, ਨਾ ਉਹ ਸਮੇਂ ਆਉਣੇ ਨੇ ਮੁੜ ਕੇ, ਉਹ ਸਮਾਂ ਨਹੀਂ ਮੁੜ ਕੇ ਆਉਣਾ, ਉਹ ਲੰਘ ਗਿਆ ਹੁਣ।
ਉਹ ਲੰਘ ਗਏ, ਹਨਾ। ਹਾਂਜੀ।
ਤੇ ਇੱਥੇ ਤਾਂ ਤੁਹਾਨੂੰ ਫਿਰ ਵੀ ਹੋਰ ਸੁੰਨੀ ਸੁੰਨੀ ਲੱਗਦੀ ਹੋਊ ਦੀਵਾਲੀ।
ਬਾਹਲੀ ਬਾਹਲੀ ਯਾਰ ਜੀ, ਬਹੁਤ ਬਹੁਤ ਸੁੰਨੀ ਲੱਗਦੀ ਹੈ ਜੀ ਇੱਥੇ ਤਾਂ।
ਹੈ
ਇੱਥੇ ਆਪਣਾ ਪਾਣੀ ਨਹੀਂ।
ਹਾਂ, ਇੱਥੇ ਤਾਂ ਮੈਨੂੰ ਲੱਗਦਾ ਕਈ ਵਾਰੀ ਐਂ ਵੀ ਨਹੀਂ ਪਤਾ ਲੱਗਦਾ ਵੀ ਅੱਜ ਦੀਵਾਲੀ ਦਾ ਦਿਨ ਹੈ,
ਪਿੰਡ ਵਾਲਾ ਰੌਣਕ ਥੋੜੀ ਹੈ ਜੀ। ਹਾਂਜੀ, ਨਹੀਂ
ਨਾ ਨਾ ਪੁੱਤ, ਉਰੇ ਨਹੀਂ, ਉਰੇ
ਫੀਲਿੰਗ ਹੀ ਨਹੀਂ ਆਉਂਦੀ ਹੈ ਨਾ।
ਨਹੀਂ ਜੀ, ਬਿਲਕੁਲ ਹੀ ਨਹੀਂ।
ਹਾਂਜੀ, ਜਿੱਦਣ ਨਾ ਦੁਸਹਿਰਾ ਸੀ, ਸਾਡੇ ਦੁਸਹਿਰਾ ਲੰਘਿਆ ਤੇ ਮੈਨੂੰ ਕਿਸੇ ਤੋਂ ਪਤਾ ਲੱਗਿਆ ਵੀ ਅੱਜ ਦੁਸਹਿਰਾ ਹੈਗਾ, ਕਿਉਂਕਿ ਲਾਈਫ ਇੰਨੀ ਬਿਜ਼ੀ ਹੈ, ਜਵਾਕ ਉਵੇਂ ਕੰਮ ਕਰਦੇ ਚੱਲ ਜਾਂਦੇ ਆ, ਹਨਾ।
ਇਹ ਪਤਾ ਹੀ ਲੱਗਿਆ ਨੂੰ ਤਾਂ। ਹਾਂਜੀ, ਬੱਚੇ ਕੰਮਾਂ ਕਾਰਾਂ ਚਲੇ ਜਾਂਦੇ ਆ।
ਹਾਂਜੀ, ਆ ਤੇ
ਇੱਥੇ ਤਿਉਹਾਰਾਂ ਦਾ ਪੁੱਤ ਪਤਾ ਨਹੀਂ ਲੱਗਦਾ ਬੱਚਿਆਂ ਨੂੰ, ਨਾ ਉਨੀ ਖੁਸ਼ੀ ਆ ਬੱਚਿਆਂ ਨੂੰ ਤਿਉਹਾਰਾਂ ਦੀ ਉਰੇ।
ਹਾਂਜੀ, ਮੈਨੂੰ ਲੱਗਦਾ ਆਉਣ ਵਾਲੇ ਟਾਈਮਾਂ 'ਚ ਤਾਂ ਜਿਹੜੀ ਆਪਣੀ ਭੁੱਲ ਜਾਣਗੇ, ਹਨਾ।
ਇਹ ਭੁੱਲ ਜਾਣਗੇ, ਭੁੱਲ ਜਾਣਗੇ, ਭੁੱਲ ਜਾਣਗੇ, ਭੁੱਲ ਜਾਣਗੇ, ਹਾਂ ਭੁੱਲ ਜਾਣਗੇ।
ਇਹ ਕੰਮ ਹੀ ਆ ਦਾਦਾ, ਕੰਮ ਤੇ ਚੱਲੇ ਆ, ਕੰਮ ਤੋਂ ਆਏ ਆ, ਆ ਕੇ ਸੌਂਗੇ,
ਹਾਂ ਹਾਂ
ਬਸ ਇਹਨਾਂ ਨੂੰ ਆਪਦਾ ਨਹੀਂ ਪੁੱਤ ਬੱਚਿਆਂ ਨੂੰ ਨਹਾਉਣ ਧੋਣ ਦਾ ਟਾਈਮ ਮਿਲਦਾ ਹੈਗਾ
ਸਵੇਰੇ ਉੱਠੇ ਕੰਮ ਤੇ ਚਲੇ ਗਏ, ਸ਼ਾਮ ਨੂੰ ਆਏ ਸੌਂਗੇ, ਬਸ।
ਹਾਂ,
ਹਨਾ, ਤਿਉਹਾਰ ਦਾ ਕਿੱਥੋਂ ਛੇਤੀ ਉਹ ਕਰ ਲੈਣਗੇ।
ਸਹੀ ਗੱਲ ਹੈ।
ਹਾਂ
ਕੀ ਕਹਿੰਦੇ ਜੀ ਤੁਸੀਂ ਜੀ?
ਮੈਂ ਕਿਹਾ ਲਾਸਟ ਪੀੜ੍ਹੀ ਆ ਸਾਡੀ ਬਸ, ਤੇ ਟੁੱਟੂਗਾ ਪੰਜਾਬ ਨੂੰ ਨਾਤਾ।
ਹਾਂਜੀ, ਹਾਂ, ਲਾਸਟ ਪੀੜ੍ਹੀ ਹੈ ਜਿਹੜੀ ਦੀਵਾਲੀ ਵਾਲੀ, ਪਤਾ ਹੈ ਜਿਹਨੂੰ ਵੀ ਦੀਵਾਲੀ ਹੈ, ਜਾਂ ਵੱਧ ਤੋਂ ਵੱਧ ਜਿਹੜੇ ਆਪਣੇ ਪੁੱਤ ਧੀ ਇੱਥੇ ਮਾਈਗ੍ਰੇਟ ਹੋ ਕੇ ਆ ਗਏ ਜਾਂ ਉਹਨਾਂ ਨੂੰ ਪਤਾ, ਜਿਹੜੇ ਇੱਥੋਂ ਦੇ ਜੰਪਲ ਉਹ ਭੁੱਲ ਜਾਣਗੇ।
ਠੀਕ ਹੈ, ਹਾਂ, 75% ਤਾਂ ਬਾਹਰ ਆ ਗਏ। ਹਾਂ ਹਾਂ, ਉਹ ਭੁੱਲ ਜਾਣਗੇ।
ਹਾਂਜੀ,
ਇਹ ਤੋਂ ਅੱਗੇ ਭੁੱਲ ਜਾਣਗੇ ਲੋਕ,
ਜਿਹੜੇ ਪੋਤੇ ਪੋਤੀਆਂ
ਅੱਗੇ ਭੁੱਲ ਜਾਣਗੇ।
ਤਿਉਹਾਰਾਂ ਦਾ ਪਤਾ ਹੀ ਨਹੀਂ।
ਦੋਤੇ ਦੋਤੀਆਂ, ਉਹਨਾਂ ਨੂੰ ਬਿਲਕੁਲ ਨਹੀਂ ਪਤਾ ਲੱਗਣਾ ਜੀ।
ਇਹਦਾ ਤੁਹਾਡੇ ਵਾਲਾ ਬੋਝ ਆ ਪੁੱਤ ਹੁਣ, ਜਿਹੜਾ ਆਹ ਦੀਵਾਲੀ ਦਵੂਲੀ ਦੁਸਹਿਰੇ ਯਾਦ ਰੱਖਦਾ,
ਜਿਵੇਂ
ਹਾਂ,
ਜਿਹੜਾ ਥੱਲੇ ਵਾਲਾ ਬੋਝ ਆ ਉਹਨੂੰ ਨਹੀਂ ਕਿਸੇ ਉਹਨਾਂ ਨੂੰ ਨਹੀਂ ਕਰਦਾ ਪਤਾ ਨਾ।
ਤੁਹਾਡੇ ਬੱਚੇ ਹੋਣੇ ਜਿਹੜੇ, ਉਹਨਾਂ ਨੂੰ ਨਹੀਂ ਪਤਾ ਹੋਣਾ ਇਹਨਾਂ ਤਿਉਹਾਰਾਂ ਦਾ।
ਸਹੀ ਗੱਲ ਹੈ,
ਹਾਂ,
ਬਹੁਤੇ ਹੁਣ ਬੱਚਿਆਂ ਨੂੰ ਐਤਕੀ ਜਿਹੜਾ ਹੁਣ ਜਿਹੜੀ ਪੀੜ੍ਹੀ ਆ ਰਹੀ ਹੈ ਬਾਹਰ, ਇਹਨਾਂ ਨੂੰ ਮਾੜਾ ਮੋਟਾ ਕਲਚਰ ਬਾਰੇ ਪਤਾ, ਜਿਹੜੇ ਅਗਲੇ ਹੋਣਗੇ ਉਹਨਾਂ ਨੂੰ ਤਾਂ ਕਲਚਰ ਦਾ ਨਹੀਂ ਪਤਾ ਹੋਣਾ ਪੰਜਾਬੀ ਕਲਚਰ ਹੈ ਕੀ ਆ।
ਸਹੀ ਗੱਲ ਆ ਵੀ ਕਿਵੇਂ ਹੈ ਨਾ। ਸੋ ਐ ਜੀ, ਕੁੱਲ ਮਿਲਾ ਕੇ ਲੰਘਿਆ ਸਮਾਂ ਹੱਥ ਨਹੀਂ ਆਉਂਦਾ, ਜਿਹੜੇ ਵਿਸਰ ਗਈਆਂ ਚੀਜ਼ਾਂ ਹਨਾ, ਤੇ ਹਰ ਮੂਮੈਂਟ ਨੂੰ, ਹਰ ਤਿਉਹਾਰ ਨੂੰ ਮੈਨੂੰ ਲੱਗਦਾ ਇੰਜੋਏ ਕਰਨਾ ਚਾਹੀਦਾ। ਤੁਰ ਫਿਰ ਕੇ ਅਸੀਂ ਵੀ ਬਾਕੀ ਰੌਣਕ ਮੇਲਾ ਹੁਣ ਦੇਖਦੇ ਹਾਂ ਮੇਲੇ ਦਾ, ਜਿਹੋ ਜੀ ਇੱਥੇ ਵਾਲੀ ਹੈਗੀ ਉਹੀ ਦੇਖ ਲਈਏ ਹੁਣ।
ਤੁਸੀਂ ਚਲੇ ਹੁਣ ਤੁਸੀਂ ਉਰੇ ਆ ਗਏ, ਤੁਸੀਂ ਮੁੜ ਕੇ ਜਾ ਤਾਂ ਨਹੀਂ ਜਾਣਾ ਇੱਥੋਂ, ਇੰਡੀਆ ਦਾ ਮੋਹ ਤਾਂ ਨਹੀਂ ਰਹਿਣਾ, ਇੱਥੇ ਜੋਗੇ ਹੀ ਹੋ ਬਸ ਹਨਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਬੰਦਾ ਇੱਥੇ ਆ ਗਿਆ ਇੱਥੇ ਜੋਗਾ ਹੀ ਹੈ,
ਹਾਂ ਹਾਂ, ਇੱਥੇ ਜੋਗੇ ਹੀ ਹੋ ਬਸ,
ਇੱਥੇ ਜੋਗਾ ਹੀ ਆ ਬਿਲਕੁਲ,
ਉਹ ਨਿਕਲੇ ਨਹੀਂ ਜਾਂਦਾ ਕੰਮਾਂ ਕਾਰਾਂ ਚੋਂ।
ਨਾ ਨਾ ਉਰੇ ਜ਼ਿਆਦਾ ਪੁੱਤ।
ਹਾਂ, ਤਾਂ ਕਰਕੇ ਪਤਾ ਨਹੀਂ ਕਿੰਨੀਆਂ ਕੁ ਦੀਵਾਲੀਆਂ ਹੀ ਲੰਘ ਜਾਂਦੀਆਂ।
ਐਂ ਲੰਘ ਜਾਂਦੀਆਂ, ਬਿਲਕੁਲ ਸਹੀ ਗੱਲ ਆ।
ਤੁਸੀਂ ਖਾਸ ਆਪਦੇ ਘਰ ਦੇ ਕੰਮ ਲਈ, ਪਰਸਨਲ ਕੰਮ ਲਈ ਵੀ ਇੰਡੀਆ ਜਾਵੋਗੇ ਤੇ 5-7 ਦਿਨ, ਮਹੀਨਾ 20 ਦਿਨ ਥਾਈ ਜਾਵੋਗੇ, ਵੱਧ ਵੱਧ ਨਹੀਂ ਜਾਂਦੇ ਬਸ।
ਨਹੀਂ ਜਾਂਦਾ ਬਿਲਕੁਲ, ਤਿਉਹਾਰ ਕਰਕੇ ਤਾਂ ਕੋਈ ਵੀ ਨਹੀਂ ਜਾਂਦਾ।
ਹਾਂ ਹਾਂ, ਕੋਈ ਨਹੀਂ ਜਾਂਦਾ ਪੁੱਤ।
ਨਹੀਂ ਜਾਂਦੇ, ਕੋਈ ਆਪਦੇ ਹੋਰ ਕੰਮਾਂ ਵਾਸਤੇ ਲੋਕ ਚਲੇ ਜਾਂਦੇ ਆ, ਤਿਉਹਾਰਾਂ ਵਾਸਤੇ ਨਹੀਂ ਜਾਂਦੇ ਆ।
ਤਿਉਹਾਰ ਕਰਕੇ ਨਹੀਂ ਜਾਂਦਾ। ਸੋ ਟੁੱਟ ਰਿਹਾ ਰਿਸ਼ਤੇ ਨਾਤੇ ਟੁੱਟ ਰਿਹਾ, ਜਿਵੇਂ ਬਾਪੂ ਜੀ ਹੋਣਾ ਨੇ ਕਿਹਾ ਨਾ, ਤੇ ਇੱਥੋਂ ਦੀ ਇੱਕ ਅਲੱਗ ਤਰਾਸਦੀ ਹੈ ਇਹ ਪਰਦੇਸਾਂ ਦੀ, ਹੈ ਨਾ। ਅਸੀਂ ਪਹਿਲੀ ਵਾਰੀ ਮਤਲਬ ਦੀਵਾਲੀ ਬਾਹਰ ਦੇਖੀਏ, ਤਾਂ ਕਰਕੇ ਸਾਨੂੰ ਮਤਲਬ ਉਵੇਂ ਦਾ ਥੋੜਾ ਮਹਿਸੂਸ ਹੋ ਰਿਹਾ, ਪਰ ਦੁਆਵਾਂ ਨੇ ਸਾਰਿਆਂ ਲਈ ਵੀ ਆਪਾਂ ਤਾਂ ਕਹਿੰਦੇ ਵੀ ਹਰ ਤਿੱਥ ਤਿਉਹਾਰ। ਮੈਨੂੰ ਨਾ ਪੁਰਾਣੇ ਪੰਜਾਬੀ ਬਾਹਲੇ ਵਧੀਆ ਲੱਗਦੇ ਸੀਗੇ, ਮੇਰੇ ਚਾਚੇ ਤਾਏ ਵਰਗੇ ਮਤਲਬ ਬਾਹਰ ਗਏ 1980 85 ਦੇ, ਹਨਾ। ਉਹਨਾਂ ਦਾ ਕੀ ਕੰਮ ਹੁੰਦਾ ਸੀਗਾ, ਉਹ ਉਦੋਂ ਪਰਦੇਸੀ ਹੁੰਦੇ ਸੀ, ਪਰਦੇਸੀ ਮਤਲਬ ਪੈਸਾ ਕਮਾਉਣ ਲਈ ਜਾਂਦੇ ਸਿਰਫ, ਉਹਨਾਂ ਨੇ ਮਤਲਬ ਪ੍ਰਵਾਸ ਨਹੀਂ ਕੀਤਾ। ਪ੍ਰਵਾਸ ਹੋਣਾ ਤੇ ਪਰਦੇਸੀ ਹੋਣ 'ਚ ਫਰਕ ਹੈ। ਉਹ ਜਿਹੜੇ ਪੁਰਾਣੇ ਆਪਣੇ NRI ਹੁੰਦੇ ਸੀ ਜੀ, ਤੁਹਾਡੇ ਵੀ ਹਾਣੀ ਗਏ ਹੋਣਗੇ ਬਾਹਰ, ਉਹ ਜਦੋਂ ਬਾਹਰ 6 ਮਹੀਨੇ 7 ਮਹੀਨੇ ਬਾਹਰ ਕਮਾਈ ਕਰਦੇ, ਦੀਵਾਲੀ ਵੇਲੇ ਆ ਜਾਂਦੇ, ਦੀਵਾਲੀ ਤੋਂ ਬਾਅਦ ਫਿਰ ਲੋਹੜੀ ਹੋ ਗਿਆ, ਮਾਘੀ ਹੋ ਗਿਆ, ਫਿਰ ਆਪਣੀ ਹੋਲੀ ਹੋ ਗਈ, ਫਿਰ ਵਿਸਾਖੀ ਤੋਂ ਬਾਅਦ ਫਿਰ ਵਗ ਜਾਂਦੇ।
ਜਦ ਪਤਾ ਪਤਾ ਕੀ ਸੀ ਪੁੱਤ, ਜਦੋਂ ਉਹ ਟਾਈਮ ਇਕੱਲਾ ਜਾਣਾ ਆਉਂਦਾ ਸੀ, ਬਾਕੀ ਟੱਬਰ ਤਾਂ ਇੰਡੀਆ ਹੀ ਰਹਿੰਦਾ ਸੀ ਸਾਰਾ।
ਹਾਂ, ਕਮਾਈ ਕਰਨ ਜਾਂਦਾ ਸੀ ਇਕੱਲਾ।
ਹਾਂ, ਬਸ ਉਹ ਬਾਕੀ ਇੰਡੀਆ ਆਉਂਦਾ ਸੀ ਟੱਬਰ ਸਾਰਾ, ਘਰ ਬਾਰ ਸਾਰੇ ਤਿਉਹਾਰ ਤੂਰ ਉੱਕਣੇ ਮਨਾਉਂਦੇ ਸੀ A to Z।
ਹੁਣ ਤਾਂ ਕਰੇਜ਼ ਹੀ ਬਣ ਗਿਆ ਨਾ ਬਾਹਰ ਦਾ ਵੀ, ਬਾਹਰ ਜਾਣਾ ਹੈ।
ਹੁਣ ਤਾਂ ਕੋਠੀਆਂ ਨੂੰ ਜਿੰਦੇ ਲਾ ਕੇ, ਘਰਾਂ ਨੂੰ ਜਿੰਦੇ ਲਾ ਕੇ।
ਜਿਹੜੇ ਬਾਹਰ ਚਲੇ ਗਏ।
ਹੁਣ
ਉਦੋਂ ਸਿਰਫ ਇਹ ਹੁੰਦਾ ਸੀ ਵੀ ਇੱਕ ਜਣਾ ਪੈਸਾ ਕਮਾਵੇ, ਇੰਡੀਆ ਭੇਜੇ।
ਹਾਂ, ਹਾਂਜੀ ਹਾਂਜੀ,
ਹੁਣ ਇੱਥੇ ਬੱਚੇ ਵੀ ਇੱਥੇ ਲਿਆਂਦੇ, ਘਰ ਵੀ ਇੱਥੇ ਬਣਾ ਲਏ, ਗੱਡੀਆਂ, ਕੰਮ ਕਾਰ ਟੋਟਲੀ ਇੱਥੇ ਹੋ ਗਿਆ।
ਪੇਰੈਂਟਸ ਵੀ ਇੱਥੇ ਆ ਗਏ।
ਹੁਣ ਸਾਡਾ ਵੀ ਆਇਆ, ਜਿਹਦਾ ਵੀਜ਼ਾ ਪਹਿਲਾਂ ਖਤਮ ਹੋ ਗਿਆ, ਉਹਨੇ ਦੀਵਾਲੀ ਤੋਂ ਪਹਿਲਾਂ ਚਲੇ ਜਾਣਾ, ਨਹੀਂ ਦੀਵਾਲੀ ਤੋਂ ਬਾਅਦ ਹੀ ਜਾਵਾਂਗੇ। ਇੱਥੇ ਪੁੱਤ ਅਸੀਂ ਕਿਹੜੀਆਂ ਦੀਵਾਲੀਆਂ ਦੇਖਣੀਆਂ ਨੇ, ਕਿਹੜੀਆਂ ਮਨਾਉਣੀਆਂ ਨੇ, ਹਨਾ?
ਹਾਂ, ਸਹੀ ਗੱਲ ਹੈ।
ਹਾਂ
ਨਾਲੇ
ਆਖਰ ਨੂੰ ਮਿਸ ਤਾਂ ਤੁਸੀਂ ਵੀ ਕਰ ਰਹੇ ਹੋ ਚੀਜ਼ਾਂ ਨੂੰ,
ਬਿਲਕੁਲ ਬਿਲਕੁਲ
ਹਾਂ, ਹੁੰਦਾ ਹੀ ਆ ਪੁੱਤ, ਹੁੰਦਾ ਹੀ ਆ, ਹੁੰਦਾ।
ਹੈਂ?
ਬਿਲਕੁਲ ਜੀ ਬਿਲਕੁਲ।
ਹਾਂ,
ਹੁਣ ਘਰੇ ਜਿਹੜੀ ਆਪਣੇ ਜਗ੍ਹਾ ਨੇ, ਠੀਕ ਆ, ਮੰਨਦੇ ਨੇ ਆਪਣੇ ਬਜ਼ੁਰਗ ਮੰਨਦੇ ਨੇ, ਉਹਨਾਂ ਜਗ੍ਹਾ ਤੇ ਆਪਾਂ ਮੱਥਾ ਟੇਕਣਾ, ਸਾਰਾ ਕੁਝ ਕਰਨਾ, ਹਨਾ?
ਆ ਜਿਹੜੇ ਆਪਣੇ ਵੱਡਿਆਂ ਨੂੰ ਧਿਆਉਂਦੇ ਹੁੰਦੇ ਸੀ ਆਪਾਂ, ਹਾਂ, ਮੱਡੀਆਂ ਤੇ ਹੋਰ ਸਾਰੇ
ਹਾਂ, ਵੱਡੇ ਵਡੇਰਿਆਂ ਨੂੰ। ਹਾਂ
ਹਾਂ, ਬਿਲਕੁਲ।
ਧਿਆਉਂਦੇ ਹੁੰਦੇ ਸੀ, ਉਹ ਤਾਂ ਕੰਮ ਹੀ ਵਗ ਗਿਆ, ਖਤਮ ਹੋ ਗਿਆ।
ਹਾਂ ਹਾਂ, ਉਹ ਕੰਮ ਹੀ ਚਲਾ ਗਿਆ ਪੁੱਤ।
ਇੱਥੇ ਹਰ ਕੰਮ ਕਰਨਾ ਪਰਮਿਸ਼ਨ ਨਾਲ, ਵੀ ਕੋਈ ਪਟਾਕਾ ਚਲਾਉਣਾ ਤਾਂ ਵੀ ਪਰਮਿਸ਼ਨ ਲੈ ਕੇ ਚਲਾਉਣਾ, ਜੇ ਕੋਈ ਦੀਵੇ ਜਗਾਉਣੇ ਪਰਮਿਸ਼ਨ ਲੈਣੀ ਹੈ।
ਹਾਂ
ਹੁਣ ਇਹ ਤਾਂ ਹੈ ਨਹੀਂ ਪੁੱਤ ਵੀ ਜਾਵਾਂਗੇ ਦੀਵਾਲੀ ਮਨਾ ਕੇ ਮੁੜ ਆਵਾਂਗੇ, ਹਨਾ?
ਹਾਂ।
ਹਾਂ,
ਕਿਹੜਾ ਕਿਰਾਇਆ ਕਿਹੜਾ ਥੋੜਾ ਲੱਗਦਾ ਆਉਣ ਜਾਣ ਦਾ।
ਹਾਂਜੀ। ਸੋ ਇਹ ਹੈ ਜੀ ਕੁੱਲ ਮਿਲਾ ਕੇ ਜਿਵੇਂ ਅਸੀਂ ਮਿਸ ਕਰ ਰਹੇ ਹਾਂ, ਬਾਬੇ ਹੁਣੀ ਵੀ ਮਿਸ, ਬਾਬਾ ਜੀ ਹੁਣੀ ਮਿਸ ਕਰ ਰਹੇ ਆ। ਤੇ ਇੱਥੇ ਪਟਾਕੇ ਪਟੂਕੇ ਘਰੇ ਕੁਛ ਵੀ ਚਲਾਉਣ ਨਹੀਂ ਦਿੰਦੇ ਤੇ ਉਹ ਬਿਲਕੁਲ ਹੀ ਬੈਨ ਹੈ ਇੱਥੇ। ਤੇ ਰੌਣਕ ਮੇਲਾ ਸ਼ਾਮ ਜਿਉਂ-ਜਿਉਂ ਸ਼ਾਮ ਹੋਈ ਜਾਂਦੇ ਆ, ਰੌਣਕ ਮੇਲਾ ਭਖੀ ਜਾਂਦਾ ਹੈਗਾ। ਤੇ ਰਾਤ ਜਿਉਂ ਹੋ ਗਈ, ਆਪਾਂ ਤੁਹਾਨੂੰ ਇੱਥੋਂ ਦਾ ਜਿਹੜਾ ਫਾਇਰ ਵਰਕ ਹੈ ਤੇ ਉਹ ਦਿਖਾਉਂਦੇ ਆ ਜੀ ਪਟਾਕੇ।
ਉਹ ਕਹਿੰਦੇ ਦਾਲ ਹੈ ਪੁੱਤ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ।
ਹਾਂ ਜੀ, ਉਹ ਤਾਂ ਫਿਰ ਆਪਣੇ ਕਹਾਵਤਾਂ ਹੀ ਰਹਿ ਗਈਆਂ ਜੀ ਹੁਣ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਰਾਤ ਦੇ ਵੱਜ ਗਏ ਜੀ 9 ਤੇ ਪਟਾਕੇ ਹੋ ਗਏ ਸ਼ੁਰੂ ਦੀਵਾਲੀ ਦੇ। ਤੇ ਹੈਪੀ ਦੀਵਾਲੀ ਆਸਟ੍ਰੇਲੀਆ ਦੀ ਇਸ ਤਰੀਕੇ ਨਾਲ ਹੁੰਦੀ ਆ। ਵਾਹ ਜੀ ਵਾਹ, ਦੇਖੋ ਇਹ ਰੌਣਕ ਮੇਲਾ ਦੇਖਣ ਦੇ ਲਈ ਰੁਕੇ ਹੋਏ ਸੀ ਅਸੀਂ ਵੀ ਵਾਕਈ ਦੀਵਾਲੀ ਦੇਖੀ ਯਾਰ, ਵਾਈਬ ਇੱਕ ਦੀਵਾਲੀ ਦੀ ਬਾਹਰਲੇ ਦੇਸ਼ਾਂ 'ਚ ਨਾ। ਵਾਹ ਜੀ ਵਾਹ, ਦੇਖੋ ਕਿੰਨੇ ਲੋਕ ਆਪਦੇ ਘਰਾਂ ਤੋਂ ਦੂਰ ਹੋ ਕੇ ਆਪਦਾ ਤਿਉਹਾਰ ਮਨਾ ਰਹੇ ਆ, ਸਾਰੇ ਦੇਖ ਰਹੇ ਆ, ਹਨਾ। ਓ ਵਾਹ, ਇਹ ਵੀ ਪਤਾ ਨਹੀਂ ਕਿੰਨੀਆਂ ਕੁ ਪਰਮਿਸ਼ਨਾਂ ਲੈ ਕੇ ਚਲਾਇਆ ਜਾ ਰਿਹਾ ਇਹ ਕੰਮ। ਐ ਹੁੰਦੀ ਹੈ ਜੀ ਪਰਦੇਸਾਂ ਦੀ ਦੀਵਾਲੀ। ਓ ਫਾਇਰ ਵਰਕ ਪੂਰਾ ਤਕੜਾ ਹੋ ਰਿਹਾ ਜੀ। ਕਿੰਨੇ ਲੋਕ ਯਾਰ ਆਪਦੇ ਘਰਾਂ ਬਾਰਾਂ ਤੋਂ ਦੂਰ ਹੈ, ਮਿਸ ਤਾਂ ਕਰਦੇ ਆ ਯਾਰ, ਹਨਾ। ਅਸੀਂ ਕਰ ਰਹੇ ਹਾਂ ਇਸ ਸਾਲ ਵੀ ਅਸੀਂ ਪੰਜਾਬ ਨਹੀਂ ਨਾ, ਇਹ ਸਾਡਾ ਪਹਿਲਾ ਸਾਲ ਹੈ। ਹਰ ਸਾਲ ਅਸੀਂ ਘਰ ਆਉਂਦੇ ਸੀਗੇ, ਐਤਕੀ ਨਹੀਂ ਆਏ। ਤੇ ਆਪਦੇ ਤਿੱਥ ਤਿਉਹਾਰ ਨੂੰ ਬੰਦਾ ਮਿਸ ਕਰਦਾ।
ਘੈਂਟ ਲੱਗ ਰਿਹਾ ਯਾਰ, ਹਨਾ? ਹੈ ਵਧੀਆ ਲੱਗ ਰਿਹਾ ਯਾਰ। ਐਨੇ ਤਾਂ ਸ਼ਾਇਦ ਵੀ ਇੰਡੀਆ ਨਾ ਚਲਾਉਂਦੇ ਆਪਦੇ ਘਰੇ, ਪੰਜਾਬ ਨਹੀਂ ਚਲਾਉਂਦੇ ਪਟਾਕੇ। ਇੱਥੇ ਖੜ ਕੇ ਦੇਖਣ ਦਾ ਨਜ਼ਾਰਾ। ਸਾਰੇ ਮਿਸ ਤਾਂ ਕਰ ਰਹੇ ਆ ਨਾ ਆਪਦੇ ਮਤਲਬ ਤੇ ਦਿਨ ਨੂੰ, ਤਿਉਹਾਰ ਨੂੰ। ਇੱਧਰ ਤੱਕ ਦੇਖੋ ਯਾਰ ਕਿੰਨਾ ਇਕੱਠ ਆ ਲੋਕਾਂ ਦਾ। ਹਾਂ, ਲੰਬਾ ਚੱਲੂ ਥੋੜਾ ਜਿਹਾ ਕੰਮ। ਦੇਖੋ ਸਾਰੇ ਲੋਕ ਆਏ ਹੋਏ ਆ ਦੂਰ ਤੱਕ। ਤੁਹਾਨੂੰ ਇੱਧਰ ਤੋਂ ਦਿਖਾ, ਪਰ ਰਾਤ ਨੂੰ ਆਇਆ ਮੇਲਾ ਇਸ ਤਰ੍ਹਾਂ ਦਾ ਹੋ ਜਾਂਦਾ ਨਾਈਟ ਤੇ, ਪੂਰਾ ਭਖਿਆ ਹੋਇਆ ਕੰਮ। ਓ ਵਾਹ, ਇਹ ਹੋਰ ਵੀ ਵਧੀਆ ਸੀ ਯਾਰ। ਓ ਕੀ ਬਾਤ ਹੈ। ਭੀੜ ਨਾ ਦਿਨੇ ਘੱਟ ਸੀ ਥੋੜੀ, ਦਿਨ ਨਾਲੋਂ ਹੁਣ ਬਹੁਤ ਭੀੜ ਆ, ਬਹੁਤ ਲੋਕ ਆਏ ਹੋਏ ਆ, ਕਿਉਂਕਿ ਕੰਮਾਂ ਕਾਰਾਂ ਤੋਂ ਵਿਹਲ ਹੋ ਗਈ ਸ਼ਾਮ ਨੂੰ ਹਰੇਕ ਨੂੰ, ਹਨਾ? ਤੇ ਦਿਨੇ ਤੁਹਾਨੂੰ ਪਤਾ ਬਿਜ਼ੀ ਲਾਈਫ ਹੁੰਦੀ ਹੈ ਤੇ ਬਾਹਰ। ਬਾਈ ਅੱਗੇ ਨੂੰ ਆ ਜਾਓ। ਵਾਹ, ਮੈਨੂੰ ਲੱਗਦਾ ਇਹ ਮਤਲਬ ਸਿਡਨੀ ਜਿੱਥੇ ਖੜੇ ਆ ਨਾ ਅਸੀਂ, ਸਿਡਨੀ ਇਹ ਤੋਂ ਬਿਨਾਂ ਹੋਰ ਕਿਤੇ ਪਟਾਕੇ ਨਹੀਂ ਚੱਲਦੇ। ਜਿੱਥੇ ਆ ਤੁਹਾਨੂੰ ਦਿਖਾ ਰਿਹਾ ਸਭ ਤੋਂ ਤਗੜਾ ਫਾਇਰ ਵਰਕ ਹੈ ਇਹ ਸਿਡਨੀ ਦੀ, ਮਤਲਬ ਸਭ ਤੋਂ ਵੱਡੀ ਦੀਵਾਲੀ ਹੈ ਇੱਕ ਤਰੀਕੇ ਨਾਲ।
ਵਾਓ ਵਾਓ, ਕੀ ਬਾਤ ਹੈ! ਲੈ ਵੀ ਮੰਨ ਗਈ ਦੀਵਾਲੀ।